ਅ, ਕੀ ਲੱਗਦਾ ਹੈ, ਪਹਿਲਾਂ ਸਿਆਸਤ ਦੇ ਵਿੱਚ ਵੀ ਕਾਫੀ ਸਮਾਂ ਵਿੱਚ ਰਹੇ ਹੋ ਤੁਸੀਂ, ਯੂਨੀਅਨ ਦੇ ਵਿੱਚ ਵੀ ਰਹੇ ਹੋ, ਮੀਤ ਪ੍ਰਧਾਨ ਵੀ ਸੀ ਕਿਤੇ ਨਾ ਕਿਤੇ, ਕਾਰਨ ਕੀ ਆ ਹੁਣ ਸਿਆਸਤ ਤੋਂ ਪਿੱਛੇ ਹਟ ਰਹੇ ਹੋ?
ਦੇਖੋ ਜੀ, ਸਿਆਸਤ ਇੱਕ ਮੈਂ ਤਾਂ ਸਮਝਦਾ ਵੀ ਇੱਕ ਚਿੱਕੜ ਆ।
ਜੀ।
ਉਸ ਤੋਂ ਬਾਅਦ ਸਿਆਸਤ ਦੇ ਵਿੱਚ ਵਿਚਰਿਆ, ਬਹੁਤ ਵਿਚਰਿਆ, ਪਰ ਗੱਲ ਇਹ ਆ ਵੀ ਜਦੋਂ ਦੇਖਿਆ ਵੀ ਸਿਆਸੀ ਗੱਲਾਂ ਲੋਕਾਂ ਨੂੰ ਹੋਰ ਕਹੀਆਂ ਜਾਂਦੀਆਂ ਨੇ ਤੇ ਜਦੋਂ ਸਿਆਸਤ ਦੇ ਵਿੱਚ ਬੰਦਾ ਜਿੱਤ ਜਾਂਦਾ, ਚਾਹੇ ਹੁਣ ਦੀ ਸਰਕਾਰ ਲਾ ਲਓ, ਪਰ ਉਹ ਗੱਲਾਂ ਰਹਿੰਦੀਆਂ ਨਹੀਂ ਗੀਆਂ, ਜਿੱਤ ਕੇ ਬੰਦੇ ਬਦਲ ਜਾਂਦੇ ਨੇ।
ਹੂੰ ਹੂੰ। ਹੂੰ। ਜੀ ਹੂੰ। ਜੀ।
ਨੇ ਦੇਖੋ, ਸਾਰੇ ਪਹਿਲਾਂ ਅਕਾਲੀ ਤੇ ਕਾਂਗਰਸੀ ਸੀ, ਕਦੇ ਉਹ ਆ ਗਿਆ, ਕਦੇ ਉਹ ਆ ਗਿਆ।
ਹੂੰ। ਹੂੰ ਜੀ।
ਤੀਜੀ ਪਾਰਟੀ ਆਈ, ਲੋਕਾਂ ਨੂੰ ਚਾਹੁੰਦੀ ਸੀ, ਪਹਿਲਾਂ ਮਨਪ੍ਰੀਤ ਬਾਦਲ ਨੇ ਪਾਰਟੀ ਬਣਾਈ, ਉਹਨਾਂ ਨੇ ਲੋਕਾਂ ਨੇ ਐਕਸੈਪਟ ਨਹੀਂ ਕੀਤਾ।
ਹੂੰ। ਜੀ।
ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਈ, ਲੋਕਾਂ ਨੇ ਹੱਥਾਂ ਤੇ ਚੱਕ ਲਈ ਬਈ ਉਹਨਾਂ ਨੇ ਕਰਪਸ਼ਨ ਬੜੀ ਕੀਤੀ ਆ, ਅਕਾਲੀਆਂ ਨੇ, ਕਾਂਗਰਸ ਨੇ ਬੜਾ ਕੁਝ ਬੋਲਿਆ।
ਹੂੰ।
ਅਸੀਂ ਵੀ ਉਹਨਾਂ ਦੇ ਵਿੱਚ ਹੀ ਸੀਗੇ ਜਿਹੜੇ ਅਸੀਂ ਕਹਿੰਦੇ ਸੀ ਵੀ ਚੱਲ ਬਦਲਾਅ ਆ ਜਾਵੇ।
ਜੀ।
ਜਿਹੜੀ ਕਰਪਸ਼ਨ ਆ, ਉਹ ਅਕਾਲੀਆਂ ਕਾਂਗਰਸ ਨੂੰ ਮੰਨ ਕੇ ਚੱਲੋ ਵੀ ਸੱਤ ਤੋਂ ਅੱਠ ਗੁਣਾ ਵੱਧ ਚੁੱਕੀ।
ਹੂੰ। ਜੀ।
ਤੁਸੀਂ ਮੈਂ ਸਿਆਸੀ ਲੀਡਰਾਂ ਨੂੰ ਜਿਹੜੇ ਮੌਜੂਦਾ ਹੁਣ ਚਾਹੇ ਐਮਐਲਏ ਆ ਚਾਹੇ ਮੰਤਰੀ ਆ, ਜੇਕਰ ਉਹ ਇੱਥੇ ਮੇਰੇ ਨਾਲ ਸਿੱਧੀ ਗੱਲ ਵੀ ਕਰਨੇ ਚਾਹਣ ਆ, ਉਹਨਾਂ ਨੂੰ ਮੈਂ ਸਬੂਤ ਦੇ ਸਕਦਾ।
ਹੂੰ। ਉਹ ਤਾਂ ਕਹਿੰਦੇ ਕਿ ਲਗਾਤਾਰ ਜੋ ਕਰਪਸ਼ਨ ਨੂੰ ਨੱਥ ਪਾਈ ਜਾ ਰਹੀ ਆ, ਵੀ ਕਿਤੇ ਵੀ ਕੋਈ ਅ, ਰਿਸ਼ਵਤ ਲੈਂਦਾ ਫੜਿਆ ਗਿਆ ਤਾਂ ਸਿੱਧਾ ਸਸਪੈਂਡ ਕੀਤਾ ਜਾਊਗਾ, ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਵਾ ਕਿ ਕਰਪਸ਼ਨ ਪੰਜਾਬ ਦੇ ਵਿੱਚੋਂ ਖਤਮ ਕਰ ਦਿੱਤੀ ਗਈ ਆ। ਤੁਸੀਂ ਕਹਿ ਰਹੇ ਕਿ ਮੈਂ ਵਿਦ ਪ੍ਰੂਫ ਦਊਂਗਾ ਜੀ।
ਅਕਾਲੀ ਦਲ ਬਹੁਤ ਵਧੀਆ ਪਾਰਟੀ ਸੀ, ਪੰਥਕ ਪਾਰਟੀ ਸੀ, ਪਰ ਅਕਾਲੀ ਦਲ ਨੇ ਬਾਦਲ ਦਲ ਬਣਾਤਾ, ਜਿੱਥੋਂ ਵੱਡਾ ਅਕਾਲੀ ਦਲ ਨੂੰ ਘਾਟਾ ਪਿਆ।
ਹੂੰ। ਜੀ। ਹੂੰ।
ਅਕਾਲੀ ਦਲ, ਅਕਾਲੀ ਸ਼ਬਦ ਜਾਂ ਅਕਾਲੀ ਦਲ ਮਾੜਾ ਨਹੀਂ, ਰੌਲਾ ਇਹ ਬਾਦਲ ਦਲ ਬਣਾਤਾ।
ਹੂੰ। ਜੀ।
ਜਿੰਨਾ ਚਿਰ ਵੱਡਾ ਬਾਦਲ ਸਾਹਿਬ ਰਹੇ ਨੇ, ਓਨਾ ਚਿਰ ਫੇਰ ਵੀ ਬਹੁਤ ਵਧੀਆ ਕੰਮ ਰਿਹਾ।
ਹੂੰ। ਜਦੋਂ ਤੁਸੀਂ ਯੂਨੀਅਨ ਦੇ ਵਿੱਚ ਮੀਤ ਪ੍ਰਧਾਨ ਵੀ ਰਹੇ ਹੋ, ਬਹੁਤ ਵੱਡੀ ਰੈਲੀ ਹੋਈ ਆ ਮੱਤੇਆੜ ਦੇ ਵਿੱਚ, ਉਸ ਤੋਂ ਬਾਅਦ ਕੁਝ ਕੁ ਦਿਨਾਂ ਬਾਅਦ ਤੁਹਾਡੀ ਵੀ ਇੱਕ ਫੋਟੋ ਵਾਇਰਲ ਹੁੰਦੀ ਆ, ਜਿਸ ਦੇ ਵਿੱਚ ਦੇਖਿਆ ਕਿ ਤੁਸੀਂ ਅ, ਸ਼ਰਨਜੀਤ ਸਿੰਘ ਢਿੱਲੋਂ ਉਹਨਾਂ ਦੇ ਤੁਹਾਡੇ ਘਰ ਦੇ ਆ ਕੇ ਜਾਂ ਘਰੇ ਤੁਹਾਡੇ ਆਉਂਦੇ ਆ, ਤੁਹਾਡੇ ਸਰੋਪਾ ਪਾਉਂਦੇ ਆ। ਉਸ ਤੋਂ ਬਾਅਦ ਤੁਸੀਂ ਗਾਇਬ ਹੋ ਗਏ ਕਿਤੇ, ਉਹ ਕਾਰਨ ਕੀ ਸੀ?
ਦੇਖੋ, ਜਿਹੜੀ ਹੈਗੀ ਅਕਾਲੀ ਅਕਾਲੀ ਦਲ ਵਾਲੀ ਗੱਲ, ਸ਼ਰਨਜੀਤ ਸਿੰਘ ਢਿੱਲੋਂ ਵਾਲੀ ਗੱਲ, ਸਾਡੇ ਘਰੇ ਆਏ ਨੇ ਉਹ।
ਹੂੰ। ਜੀ।
ਕਿਵੇਂ ਆਏ ਨੇ ਘਰੇ? ਕਿਉਂਕਿ ਸਾਡੀ ਰਿਸ਼ਤੇਦਾਰੀ ਆ, ਸਾਡੇ ਕੁੜਮ ਨੇ।
ਹੂੰ।
ਉਹ ਕਹਿੰਦੇ ਜੀ ਅਸੀਂ ਤੁਹਾਡੇ ਘਰੇ ਆਉਣਾ। ਮੈਂ ਕਿਹਾ ਵੀ ਆ ਜਾਓ।
ਹੂੰ। ਜੀ।
ਵੀ ਕੋਈ ਵੀ ਸਿਆਸੀ ਯੂਨੀਅਨ ਵਾਲਿਆਂ ਕੋਲੇ ਹਰੇਕ ਬੰਦਾ ਆਉਂਦਾ, ਚਾਹੇ ਉਹ ਅਕਾਲੀ ਆ ਚਾਹੇ ਕਾਂਗਰਸੀ ਆ, ਹਰੇਕ ਬੰਦਾ ਪਹੁੰਚਦਾ।
ਜੀ। ਜੀ।
ਉਹ ਘਰੇ ਪਹੁੰਚੇ ਨੇ, ਕਹਿੰਦੇ ਵੀ ਅਸੀਂ ਆਉਣਾ। ਮੈਂ ਕਿਹਾ ਵੀ ਤੁਸੀਂ ਆ ਜਿਓ, ਵੀ ਅਸੀਂ ਇਹ ਨਹੀਂ ਹੈਗਾ ਅਸੀਂ ਸਰੋਪਾ ਨਹੀਂ ਪਾਉਣਾ ਕੋਈ, ਅਸੀਂ ਅਕਾਲੀ ਦਲ 'ਚ ਸ਼ਾਮਲ ਨਹੀਂ ਹੋਣਾ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹੂੰ। ਅੱਛਾ ਗੁਰਚਰਨ ਸਿੰਘ ਜੀ, ਇੱਕ ਸਵਾਲ ਜ਼ਰੂਰ ਮਨ ਦੇ ਵਿੱਚ ਮੇਰੇ ਵੀ ਕਿਤੇ ਨਾ ਕਿਤੇ ਆ ਰਿਹਾ ਸੀ ਔਰ ਜਿੰਨੇ ਵੀ ਦਰਸ਼ਕ ਵੀਡੀਓ ਦੇਖ ਰਹੇ ਉਹਨਾਂ ਦੇ ਮਨ ਦੇ ਵਿੱਚ ਵੀ ਆ ਰਿਹਾ ਹੋਊਗਾ, ਬੱਚੇ ਤੁਸੀਂ ਕੈਨੇਡਾ ਭੇਜਿਆ, ਅਗਰ ਤੁਹਾਨੂੰ ਪੰਜਾਬ ਦੇ ਨਾਲ ਇੰਨਾ ਹੀ ਪਿਆਰ ਆ, ਇੱਥੇ ਪੰਜਾਬ ਦੇ ਵਿੱਚ ਕਿਉਂ ਨਹੀਂ ਕੋਈ ਕੰਮ ਕਾਰ ਖੋਲ੍ਹ ਕੇ ਦਿੰਦੇ?
ਕੋਈ ਵੀ ਬਾਹਰ ਜਾ ਕੇ ਖੁਸ਼ ਨਹੀਂ ਹੈਗਾ ਦਿਲੋਂ।
ਹੂੰ।
ਮੈਂ ਉੱਥੇ ਜਾ ਕੇ, ਮੇਰੀ ਆਦਤ ਆ ਲੋਕਾਂ ਨਾਲ ਗੱਲਾਂ ਕਰਨ ਦੀ।
ਜੀ।
ਉੱਥੇ ਮੰਨ ਕੇ ਚੱਲੋ ਵੀ ਪਚਾਨਵੇਂ ਪਰਸੈਂਟ ਲੋਕ ਜਿਨ੍ਹਾਂ ਨੂੰ ਮੈਂ ਪੁੱਛਿਆ ਵੀ ਤੁਹਾਡਾ ਕਿਵੇਂ ਆ, ਉਹ ਕਹਿੰਦੇ ਵੀ ਅਸੀਂ ਤਾਂ ਪੰਜਾਬ ਜਾਣਾ।
ਹੂੰ ਹੂੰ
ਜੇਕਰ ਪੰਜਾਬ ਦੇ ਵਿੱਚ ਪ੍ਰਸ਼ਾਸਨ ਦਾ, ਪੁਲਿਸ ਦਾ ਤੇ ਟ੍ਰੈਫਿਕ ਦਾ ਸੁਧਾਰ ਹੋ ਜਵੇ, ਮੈਂ ਕਹਿੰਦਾ ਲੋਕ ਸਾਰੇ ਆਉਣ ਨੂੰ ਤਿਆਰ ਨੇ।
ਹੂੰ ਹੂੰ ਹੂੰ। ਜੀ।
ਲੋਕ ਆ ਜਾਂਦੇ ਆ, ਛੇ ਮਹੀਨੇ, ਸਾਲ, ਦੋ ਸਾਲ, ਕਈ ਚਾਰ ਚਾਰ ਸਾਲ ਵੀ ਰਹਿ ਜਾਂਦੇ ਆ।
ਹੂੰ ਜੀ।
ਇੱਥੇ ਜਦੋਂ ਧੱਕੇ ਖਾਂਦੇ ਆ, ਧੱਕੇ ਖਾ ਕੇ ਮਜਬੂਰੀ ਬਸ ਉੱਥੇ ਜਾਂਦੇ ਆ, ਮਜਬੂਰੀ ਨੂੰ ਜਾਂਦੇ ਆ।
ਹੂੰ। ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਦਿਲ ਦੀ ਗੱਲਾਂ ਵਿੱਚ ਤੁਹਾਡਾ ਸਵਾਗਤ ਆ। ਮੈਂ ਹਾਂ ਸੋਨੀ ਬੂਥਖੜੀਆ। ਦੋਸਤੋ, ਇੱਕ ਜੋ ਪ੍ਰੋਗਰਾਮ ਸ਼ੁਰੂ ਕੀਤਾ ਦਿਲ ਦੀਆਂ ਗੱਲਾਂ, ਤਾਂ ਅੱਜ ਚੌਥਾ ਐਪੀਸੋਡ ਲੈ ਕੇ ਤੁਹਾਡੇ ਨਾਲ ਪੇਸ਼ ਹੋਇਆ। ਤਾਂ ਹਰ ਵਾਰ ਕੋਸ਼ਿਸ਼ ਜ਼ਰੂਰ ਹੁੰਦੀ ਆ ਕਿ ਕੋਸ਼ਿਸ਼ ਕਰਦੇ ਆ ਕਿ ਇੱਕ ਅਲੱਗ ਦੇਖਣ ਨੂੰ ਮਿਲੇ ਜਾਂ ਕੋਈ ਸੁਣਨ ਨੂੰ ਮਿਲੇ, ਚਾਹੇ ਕੋਈ ਕਲਾਕਾਰ ਆ ਜਾਂ ਕੋਈ ਗਾ ਰਿਹਾ ਹੁੰਦਾ, ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਭਾਵਨਾ ਲੈ ਕੇ ਉਸ ਨੂੰ ਸੋਸ਼ਲ ਮੀਡੀਆ ਤੇ ਜ਼ਰੂਰ ਲੈ ਕੇ ਆਉਂਦੇ ਆ। ਤਾਂ ਅੱਜ ਸਾਡੇ ਨਾਲ ਮੌਜੂਦ ਨੇ ਗੁਰਚਰਨ ਸਿੰਘ ਹਵਾਸ, ਤਾਂ ਗੱਲਬਾਤ ਕਰ ਲੈਂਦੇ ਆ। ਗੁਰਚਰਨ ਸਿੰਘ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ punjab singh channel ਦਾ ਤੇ ਤੁਹਾਡਾ ਸੋਨੀ ਬੂਥਗੜੀ ਦੇ ਨਾਂ ਤੇ ਤੁਸੀਂ ਚੱਲਦੇ ਆ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਜਿਹੜੀਆਂ ਤੁਸੀਂ ਦਿਲ ਦੀਆਂ ਗੱਲਾਂ ਕਰਨ ਆਏ ਹੋ।
ਜੀ ਜੀ, ਜੀ, ਜੀ। ਅੱਛਾ ਗੁਰਚਰਨ ਸਿੰਘ ਜੀ, ਗੱਲਾਂ ਬਾਤਾਂ ਦਾ ਸਿਲਸਿਲਾ ਜਾਰੀ ਰੱਖਾਂਗੇ, ਤਾਂ ਇੱਕ ਜਾਣਕਾਰੀ ਜ਼ਰੂਰ ਦੇ ਦਿਓ, ਕਿਵੇਂ ਚੱਲ ਰਹੀ ਅੱਜ ਕੱਲ੍ਹ ਦੀ ਲਾਈਫ, ਕੀ ਕਰ ਰਹੇ ਹੋ ਅੱਜ ਕੱਲ੍ਹ ਦੀ ਜ਼ਿੰਦਗੀ 'ਚ?
ਦੇਖੋ ਜੀ, ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਆ।
ਹੂੰ।
ਬੱਚੇ ਕੈਨੇਡਾ ਦੇ ਵਿੱਚ ਸੈੱਟ ਨੇ ਅਸੀਂ ਵੀ ਦੋਨੇ ਜੀ, ਮੇਰੀ ਵਾਈਫ ਵੀ ਕੈਨੇਡਾ ਜਾ ਕੇ ਆਏ ਹਾਂ ਪਹਿਲਾਂ ਵੀ ਗਏ ਸੀ, ਪੰਜਾਬ 'ਚ ਆਏ ਹੋਏ ਹਾਂ ਅਤੇ ਬਹੁਤ ਵਧੀਆ ਚੜ੍ਹਦੀ ਕਲਾ ਦੀ ਜ਼ਿੰਦਗੀ ਗੁਜ਼ਰ ਰਹੀ ਆ ਨਜ਼ਾਰੇ ਨੇ ਜ਼ਿੰਦਗੀ ਦੇ
ਜੀ। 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 ਜੀ, ਜੀ। ਤਾਂ ਕੀ ਲੱਗਦਾ ਹੈ, ਪਹਿਲਾਂ ਸਿਆਸਤ ਦੇ ਵਿੱਚ ਵੀ ਕਾਫੀ ਸਮਾਂ ਵਿੱਚ ਰਹੇ ਹੋ ਤੁਸੀਂ, ਯੂਨੀਅਨ ਦੇ ਵਿੱਚ ਵੀ ਰਹੇ ਹੋ, ਤਾਂ ਮੀਤ ਪ੍ਰਧਾਨ ਵੀ ਸੀ ਕਿਤੇ ਨਾ ਕਿਤੇ, ਕਾਰਨ ਕੀ ਆ ਹੁਣ ਸਿਆਸਤ ਤੋਂ ਪਿੱਛੇ ਹਟ ਰਹੇ ਹੋ?
ਦੇਖੋ ਜੀ, ਸਿਆਸਤ ਇੱਕ ਮੈਂ ਤਾਂ ਸਮਝਦਾ ਵੀ ਇੱਕ ਚਿੱਕੜ ਆ ਕਿਉਂਕਿ ਮੈਂ ਮੰਨ ਕੇ ਚਲੋ ਵੀ ਮੈਂ ਛੋਟੀ ਉਮਰ ਤੋਂ ਹੀ, ਸਾਡੇ ਪਰਿਵਾਰ ਦੇ ਵਿੱਚੋਂ ਹੀ ਭਾਰਤੀ ਕਿਸਾਨ ਯੂਨੀਅਨ ਪੈਦਾ ਹੋਈ ਆ ਸਾਡੇ ਪਰਿਵਾਰ ਦੇ ਵਿੱਚੋਂ ਮਨਮੋਹਨ ਸਿੰਘ ਹਵਾਸ, ਜਿਨ੍ਹਾਂ ਨੇ ਕਿਸਾਨ ਯੂਨੀਅਨ ਪੈਦਾ ਕੀਤੀ ਸੀ ਉਸ ਤੋਂ ਬਾਅਦ ਹੀ ਸਾਰੀਆਂ ਜਥੇਬੰਦੀਆਂ ਬਣੀਆਂ।
ਜੀ, ਜੀ। ਜੀ, ਹੂੰ।
ਇਸੇ ਲੱਖੜ ਯੂਨੀਅਨ ਚੋਂ ਹੀ ਜਿੰਨੀਆਂ ਜਥੇਬੰਦੀਆਂ ਨੇ ਇਹ ਚੋਂ ਨਿਕਲ ਕੇ ਨਿਕਲੀਆਂ ਨੇ ਯੂਨੀਅਨ ਦਾ ਅੱਜ ਵੀ ਸਤਿਕਾਰ ਤੇ ਯੂਨੀਅਨ 'ਚ ਅੱਜ ਵੀ ਹੈਗਾ।
ਜੀ। ਹੂੰ।
ਕਿਸਾਨ ਯੂਨੀਅਨ ਸਾਡੀ ਮੇਰੀ ਮਤਲਬ ਮਾਂ ਪਾਰਟੀ ਆ ਉਸ ਤੋਂ ਬਾਅਦ ਸਿਆਸਤ ਦੇ ਵਿੱਚ ਵਿਚਰਿਆ, ਬਹੁਤ ਵਿਚਰਿਆ, ਪਰ ਗੱਲ ਇਹ ਆ ਵੀ ਜਦੋਂ ਦੇਖਿਆ ਵੀ ਸਿਆਸੀ ਗੱਲਾਂ ਲੋਕਾਂ ਨੂੰ ਹੋਰ ਕਹੀਆਂ ਜਾਂਦੀਆਂ ਨੇ ਅਤੇ ਜਦੋਂ ਸਿਆਸਤ ਦੇ ਵਿੱਚ ਬੰਦਾ ਜਿੱਤ ਜਾਂਦਾ, ਚਾਹੇ ਹੁਣ ਦੀ ਸਰਕਾਰ ਲਾ ਲਓ ਪਰ ਉਹ ਗੱਲਾਂ ਰਹਿੰਦੀਆਂ ਨਹੀਂ ਗੀਆਂ, ਜਿੱਤ ਕੇ ਬੰਦੇ ਬਦਲ ਜਾਂਦੇ ਨੇ ਤੀਜੀ ਪਾਰਟੀ ਆਈ, ਲੋਕਾਂ ਨੂੰ ਚਾਹੁੰਦੀ ਸੀ, ਪਹਿਲਾਂ ਮਨਪ੍ਰੀਤ ਬਾਦਲ ਨੇ ਪਾਰਟੀ ਬਣਾਈ, ਉਹਨਾਂ ਨੇ ਲੋਕਾਂ ਨੇ ਐਕਸੈਪਟ ਨਹੀਂ ਕੀਤਾ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਈ, ਲੋਕਾਂ ਨੇ ਹੱਥਾਂ ਤੇ ਚੱਕ ਲਈ ਬਈ ਉਹਨਾਂ ਨੇ ਕਰਪਸ਼ਨ ਬੜੀ ਕੀਤੀ ਆ, ਅਕਾਲੀਆਂ ਨੇ, ਕਾਂਗਰਸ ਨੇ ਬੜਾ ਕੁਝ ਬੋਲਿਆ।
ਜੀ। ਹੂੰ ਜੀ, ਜੀ। ਜੀ। ਜੀ।
ਅਸੀਂ ਵੀ ਉਹਨਾਂ ਦੇ ਵਿੱਚ ਹੀ ਸੀਗੇ ਜਿਹੜੇ ਅਸੀਂ ਕਹਿੰਦੇ ਸੀ ਵੀ ਚੱਲ ਬਦਲਾਅ ਆ ਜਾਵੇ।
ਜੀ।
ਸਾਰੇ ਹੀ ਲੋਕ ਚਾਹੁੰਦੇ ਸੀ, ਤੁਸੀਂ ਵੀ ਬੈਠੇ ਆ, ਤੁਸੀਂ ਵੀ ਚਾਹੁੰਦੇ ਸੀ ਬਦਲਾਅ ਆ ਜਾਵੇ ਵੀ ਕੋਈ ਨਾ ਕੋਈ ਪੰਜਾਬ ਦਾ ਸੁਧਾਰ ਹੋ ਜਾਵੇ।
ਜੀ। ਹੂੰ।
ਦੇਖੋ, ਲੋਕਾਂ ਨੇ ਜੋ ਉਮੀਦਾਂ ਲਾਈਆਂ ਸੀ, ਉਹ ਮੰਨ ਕੇ ਚੱਲੋ ਵੀ ਨਹੀਂ ਉਮੀਦਾਂ ਤੇ ਉਤਰੀ ਪਾਰਟੀ।
ਹੂੰ। ਜੀ।
ਦੇਖੋ, ਜੇ ਆਪਾਂ ਕਰਪਸ਼ਨ ਦੀ ਗੱਲ ਕਰੀਏ ਅੱਜ, ਜਿਹੜੀ ਕਰਪਸ਼ਨ ਆ ਉਹ ਅਕਾਲੀਆਂ ਕਾਂਗਰਸ ਨੂੰ ਮੰਨ ਕੇ ਚੱਲੋ ਵੀ ਸੱਤ ਤੋਂ ਅੱਠ ਗੁਣਾ ਵੱਧ ਚੁੱਕੀ ਆ।
ਹੂੰ। ਹੂੰ। ਜੀ।
ਤੁਸੀਂ ਮੈਂ ਸਿਆਸੀ ਲੀਡਰਾਂ ਨੂੰ ਜਿਹੜੇ ਮੌਜੂਦਾ ਹੁਣ ਚਾਹੇ ਐਮ ਐਲ ਏ ਆ ਚਾਹੇ ਮੰਤਰੀ ਆ, ਜੇਕਰ ਉਹ ਇੱਥੇ ਮੇਰੇ ਨਾਲ ਸਿੱਧੀ ਗੱਲ ਵੀ ਕਰਨੇ ਚਾਹਣ ਆ, ਉਹਨਾਂ ਨੂੰ ਮੈਂ ਸਬੂਤ ਦੇ ਸਕਦਾ।
ਹੂੰ। ਜੀ।
ਕੋਈ ਆਪਦਾ ਬੰਦਾ ਭੇਜੇ ਮੇਰੇ ਨਾਲ ਚੱਲਣ, ਕੋਈ ਚਾਹੇ ਪਟਵਾਰੀ ਆ, ਤਹਿਸੀਲਦਾਰ ਆ, ਕਿਸੇ ਪ੍ਰਸ਼ਾਸਨ ਦਾ ਕੰਮ ਆ, ਤਾਂ ਬਿਲਕੁਲ ਮੰਨ ਕੇ ਚੱਲੋ ਵੀ ਬਹੁਤ ਜ਼ਿਆਦਾ ਕਰਪਸ਼ਨ ਹੋ ਗਈ ਆ।
ਹੂੰ। ਹੂੰ। ਜੀ।
ਇਸੇ ਚੀਜ਼ ਤੇ ਸਰਕਾਰ ਬਣੀ ਸੀ ਵੀ ਕਰਪਸ਼ਨ ਖਤਮ ਕਰਾਂਗੇ, ਬਦਲਾਅ ਲਿਆਵਾਂਗੇ।
ਹੂੰ। ਹੂੰ।
ਠੀਕ ਆ ਵੀ ਆਉਂਦੀ ਸਾਰੇ ਲੋਕਾਂ ਦਾ ਜਿਹੜਾ ਬਿਜਲੀ ਦਾ ਬਿੱਲ ਫ੍ਰੀ ਕੀਤਾ, ਲੋਕਾਂ ਨੂੰ ਸੁੱਖ ਦਾ ਸਾਹ ਜ਼ਰੂਰ ਆਇਆ, ਪਰ ਮੇਰੀ ਸੋਚ ਇਦੋਂ ਉਲਟ ਆ।
ਹੂੰ। ਹੂੰ।
ਮੈਂ ਇਹ ਕਹਿਣਾ ਵੀ ਕਿਸੇ ਨੂੰ ਵੀ ਕੋਈ ਚੀਜ਼ ਫ੍ਰੀ ਨਹੀਂ ਚਾਹੀਦੀ।
ਜੀ।
ਕਿਉਂ? ਦੇਖੋ, ਜੇ ਫ੍ਰੀ ਚੀਜ਼ਾਂ ਦੇਵਾਂਗੇ, ਅੱਜ ਆਪਣੀ ਕਰੰਸੀ ਕਿੱਥੇ ਤੋਂ ਕਿੱਥੇ ਚਲੇ ਗਈ ਆ, ਕਿਉਂ ਗਈ ਆ?
ਹੂੰ।
ਆਪਾਂ ਫ੍ਰੀ ਤੇ ਲੋਕਾਂ ਨੂੰ ਲਾਤਾ।
ਹੂੰ।
ਮੈਂ ਤੁਹਾਨੂੰ ਦੱਸਦਾ ਵੀ ਮੈਂ ਕੈਨੇਡਾ ਜਾ ਕੇ ਆਇਆ, ਉੱਥੇ ਵੀ ਜਿਹੜੇ ਉੱਥੇ ਦੇ ਲੋਕ ਨੇ, ਜਿਹੜੇ ਕੈਨੇਡਾ ਸਾਰੇ ਇਮੀਗ੍ਰਾਂਟ ਨੇ, ਉੱਥੇ ਦਾ ਕੋਈ ਨਹੀਂ ਹੈਗਾ, ਜਿਹੜੇ ਉੱਥੇ ਦੇ ਲੋਕ ਨੇ ਉਹਨਾਂ ਨੂੰ ਰੈੱਡ ਇੰਡੀਅਨ ਵੀ ਕਹਿੰਦੇ ਆ, ਉਹਨਾਂ ਨੂੰ ਉਹਨਾਂ ਸਰਕਾਰਾਂ ਨੇ ਫ੍ਰੀ ਸਭ ਕੁਝ ਦੇਤਾ ਉਹਨਾਂ ਨੂੰ ਇੱਕ ਤਰ੍ਹਾਂ ਦੇ ਨਸ਼ਿਆਂ ਤੇ ਲਾਤਾ ਵੀ ਅਸੀਂ ਖਤਮ ਕਰ ਰਹੇ ਹਾਂ।
ਹੂੰ। ਜੀ। ਹੂੰ। ਹੂੰ। ਜੀ। ਹੂੰ। ਜੀ।
ਉਹੀ ਨੀਤੀ ਪੰਜਾਬ ਦੇ ਵਿੱਚ ਇੰਡੀਆ 'ਚ ਚੱਲ ਰਹੀ ਆ, ਮੰਨ ਕੇ ਚਲੋ ਪੰਜਾਬ 'ਚ ਤਾਂ ਬਹੁਤ ਜ਼ਿਆਦਾ ਚੱਲ ਰਹੀ ਆ।
ਜੀ।
ਫ੍ਰੀ ਦੀਆਂ ਚੀਜ਼ਾਂ ਨਾਲ ਲੋਕ ਕੰਮ ਛੱਡ ਗਏ, ਕਿੱਥੋਂ ਵਿਕਾਸ ਹੋਣਾ?
ਹੂੰ।
ਦੇਖੋ, ਚੀਜ਼ ਸਸਤੀ ਦਿਓ, ਲੋਕਾਂ ਨੂੰ ਰੁਜ਼ਗਾਰ ਦੇਵੋ ਤੇ ਵਧੀਆ ਕੰਮ ਦੇਵੋ, ਲੋਕ ਆਪਦਾ ਪੈਸਾ ਵਧੀਆ ਤਰੀਕੇ ਨਾਲ ਜ਼ਿੰਦਗੀ ਨਿਰਵਾਹ ਕਰਨ।
ਹੂੰ। ਹੂੰ। ਜੀ।
ਫ੍ਰੀ ਨਹੀਂ ਕੋਈ ਚੀਜ਼ ਚਾਹੀਦੀ, ਇਹ ਤਾਂ ਸਮਾਂ ਉਲਟਾ ਪੰਜਾਬ ਦਾ ਨੁਕਸਾਨ ਆ।
ਸੀਐਮ ਭਗਵੰਤ ਸਿੰਘ ਮਾਨ ਉਹਨਾਂ ਦਾ ਬਿਆਨ ਆਉਂਦਾ, ਉਹ ਤਾਂ ਇਹ ਗੱਲ ਕਹਿ ਰਿਹਾ ਕਿ ਪੰਜਾਬ ਦੇ ਵਿੱਚੋਂ ਕਰਪਸ਼ਨ ਬਿਲਕੁਲ ਖਤਮ ਹੋ ਗਈ ਆ, ਜੋ ਲਗਾਤਾਰ ਪੰਜਾਬ ਦੇ ਵਿੱਚ ਨਸ਼ਾ ਵੱਧ ਰਿਹਾ ਉਸ ਨੂੰ ਠੱਲ ਪਾਈ ਜਾਵੇਗੀ। ਤਾਂ ਉਹਨਾਂ ਵੱਲੋਂ ਤਾਂ ਵੱਡੇ ਵੱਡੇ ਵਾਅਦੇ ਵੀ ਕੀਤੇ ਜਾ ਰਹੇ ਆ, ਖਾਸ ਕਰਕੇ ਹਲਕਿਆਂ ਦੇ ਵਿੱਚ। ਕੀ ਲੱਗਦਾ ਕਿ ਜੋ ਵਾਅਦੇ ਕੀਤੇ ਗਏ ਆ ਔਰ ਦਿਖਾਏ ਵੀ ਜਾ ਰਹੇ ਆ, ਤੁਹਾਨੂੰ ਕੀ ਲੱਗਦਾ ਕਿ ਸਿਰਫ ਉਹ ਦਿਖਾਵੇ ਵਾਸਤੇ ਆ ਜਾਂ ਕੋਈ ਪੰਜਾਬ ਦੇ ਕੋਈ ਅਸਰ ਵੀ ਹੋ ਰਿਹਾ?
ਦੇਖੋ, ਆਪਾਂ ਮੰਨ ਲੈਂਦੇ ਆ ਵੀ ਸੀਐਮ ਮੁੱਖ ਮੰਤਰੀ ਇਮਾਨਦਾਰ ਆ ਮੰਨ ਲੈਂਦੇ ਆ, ਇਮਾਨਦਾਰੀ ਉਹ ਗੱਲੀ ਮੰਨ ਲੈਂਦੇ ਆ ਪਰ ਜਿਹੜੀਆਂ ਉਹਨੇ ਗੱਲਾਂ ਆਖੀਆਂ ਸੀ ਵੀ ਅਸੀਂ ਸਿਕਿਉਰਿਟੀ ਨਹੀਂ ਲੈਣੀ, ਅਸੀਂ ਵੀਆਈਪੀ ਕਲਚਰ ਖਤਮ ਕਰਨਾ, ਉਹ ਤੁਹਾਡੇ ਸਾਹਮਣੇ ਆ ਵੀ ਸਾਰਾ ਪਰਿਵਾਰ ਕਿੰਨੇ ਕਿੰਨੇ ਗਨਮੈਨ ਲਈ ਬੈਠਾ ਉਹਦੇ ਨੇੜੇ।
ਜੀ, ਹੂੰ। ਜੀ। ਹੂੰ। ਹੂੰ। ਜੀ। ਹੂੰ।
ਅੱਜ ਅੱਜ ਦੀਆਂ ਅਖਬਾਰਾਂ 'ਚ ਖਬਰ ਪੜ੍ਹ ਲਓ ਵੀ ਉਹਦੇ ਨੇੜੇ ਉਹਨਾਂ ਦੇ ਬੰਦਿਆਂ ਨੂੰ ਨੇੜੇ ਲੱਗਣ ਨਹੀਂ ਦਿੰਦੇ।
ਜੀ। ਹੂੰ।
ਠੀਕ ਆ, ਆਪਾਂ ਇਮਾਨਦਾਰ ਮੰਨ ਸਕਦੇ ਆ, ਪਰ ਇੱਕ ਬੰਦਾ ਇਮਾਨਦਾਰ ਕੀ ਕਰੂ?
ਜੀ।
ਉਹਨਾਂ ਦਾ ਜਿਹੜਾ ਲਾਉ ਲਸ਼ਕਰ ਆ ਸਾਰਾ, ਮੰਨ ਕੇ ਚੱਲੋ ਵੀ ਉਂਗਲਾਂ ਤੇ ਗਿਣੇ ਜਾਣਗੇ ਜਿਹੜੇ ਕੋਈ ਇਮਾਨਦਾਰ ਹੋਣਗੇ।
ਹੂੰ। ਜੀ।
ਨਹੀਂ ਤਾਂ ਜਿਹੜਾ ਕਰਪਸ਼ਨ ਦਾ ਇਹਨਾਂ ਨੇ ਚੁੱਕਿਆ ਸੀ ਮੁੱਦਾ, ਅੱਜ ਕੋਈ ਦਿਖਦਾ?
ਹੂੰ। ਜੀ।
ਤੁਸੀਂ ਜਾ ਕੇ ਦੇਖੋ, ਰਜਿਸਟਰੀਆਂ ਕਰਾਉਣੀਆਂ ਨੇ, ਮੈਨੂੰ ਦਿਖਾਉਣ ਕੋਈ ਫ੍ਰੀ ਕਰਾ ਕੇ ਦਿਖਾਵੇ।
ਹੂੰ। ਜੀ।
ਆ ਐਨ ਓ ਸੀ ਦਾ ਰੌਲਾ ਪਈ ਜਾਂਦਾ ਸੀ, ਇਹਨਾਂ ਨੇ ਬੰਦ ਕੀਤੀ, ਇਹਨਾਂ ਨੇ ਦੁਬਾਰਾ ਖੋਲੀ, ਖੋਲੀ ਵੀ ਕਾਹਦੀ?
ਜੀ। ਜੀ।
ਅੱਜ ਜਿਹੜੀ ਅੱਗੇ ਪੰਜ ਹਜ਼ਾਰ ਦਿੰਦੇ ਸੀ, ਅੱਜ ਪੱਚੀ ਤੋਂ ਲੈ ਕੇ ਪੰਜਾਹ ਹਜ਼ਾਰ ਰੇਟ ਚੱਲਦਾ।
ਜੀ।
ਆ ਕੇ ਸਬੂਤ ਵੀ ਦਿਖਾ ਦਿੰਦੇ ਆ, ਜਿਹੜਾ ਮਰਜ਼ੀ ਆ ਜਾਵੇ, ਆਮ ਆਦਮੀ ਪਾਰਟੀ ਦਾ ਐਮ ਐਲ ਏ ਆ ਜਾਵੇ, ਕੋਈ ਇਹਨਾਂ ਦਾ ਵਲੰਟੀਅਰ ਆ ਜਾਵੇ, ਕੋਈ ਚੇਅਰਮੈਨ ਆ ਜਾਵੇ, ਸਾਹਮਣੇ ਦਿਖਾਵਾਂਗੇ।
ਜੀ। ਜੀ। ਜੀ, ਉਹ ਤਾਂ ਕਹਿੰਦੇ ਕਿ ਲਗਾਤਾਰ ਜੋ ਕਰਪਸ਼ਨ ਨੂੰ ਨੱਥ ਪਾਈ ਜਾ ਰਹੀ ਆ, ਵੀ ਕਿਤੇ ਵੀ ਕੋਈ ਅ, ਰਿਸ਼ਵਤ ਲੈਂਦਾ ਫੜਿਆ ਗਿਆ ਤਾਂ ਸਿੱਧਾ ਸਸਪੈਂਡ ਕੀਤਾ ਜਾਊਗਾ। ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਵਾ ਕਿ ਕਰਪਸ਼ਨ ਪੰਜਾਬ ਦੇ ਵਿੱਚੋਂ ਖਤਮ ਕਰ ਦਿੱਤੀ ਗਈ ਆ। ਤੁਸੀਂ ਕਹਿ ਰਹੇ ਕਿ ਮੈਂ ਵਿਦ ਪ੍ਰੂਫ ਦਊਂਗਾ ਜੀ।
ਬਿਲਕੁਲ।
ਜੀ।
ਆਉਣ ਤਾਂ ਸਹੀ, ਆਵੇ ਕੋਈ ਮੇਰੇ ਸਾਹਮਣੇ ਆਵੇ, ਪ੍ਰੂਫ ਦਵਾਂਗੇ।
ਜੀ।
ਗੱਲ ਜਿਹੜੀ ਕੀਤੀ ਨਸ਼ੇ ਦੀ, ਅਸੀਂ ਨਸ਼ੇ ਦੇ ਵਿੱਚ ਹਲਕਾ ਸਾਹਨੇਵਾਲ ਦੇ ਵਿੱਚ ਨਸ਼ਾ ਵਿਰੋਧੀ ਸੰਘਰਸ਼ ਕਮੇਟੀ ਬਣਾਈ ਸੀ, ਸਾਰੇ ਪਿੰਡਾਂ 'ਚ ਲੋਕ ਸੀ, ਤੁਹਾਨੂੰ ਵੀ ਪਤਾ ਹੋਣਾ, ਚੌਂਤੇ ਬਹੁਤ ਧਰਨਾ ਲਾਇਆ, ਇਲੈਕਸ਼ਨ ਮੌਕੇ ਵੀ ਧਰਨਾ ਚੱਲਦਾ ਸੀ।
ਜੀ। ਜੀ। ਹੂੰ। ਜੀ। ਜੀ।
ਤੇ ਪਰ ਨਸ਼ਾ ਪੰਜਾਬ ਦੇ ਵਿੱਚ ਤੁਸੀਂ ਸਾਹਮਣੇ ਹੀ ਦੇਖਦੇ ਆ ਵੀ ਅੱਗੇ ਨਾਲੋਂ ਵੀ ਵਧਿਆ, ਕੋਈ ਸੁਣਵਾਈ ਨਹੀਂ ਕਿਸੇ ਦੀ, ਕਿਉਂਕਿ ਰੌਲਾ ਤਾਂ ਇੱਥੇ ਹੀ ਆ ਗਿਆ, ਜੇ ਇਮਾਨਦਾਰ ਹੋਣ ਨਾ ਐਮ ਐਲ ਏ ਮੰਤਰੀ ਤਾਂ ਸਭ ਕੁਝ ਹੋ ਸਕਦਾ, ਪਰ ਇਮਾਨਦਾਰੀ ਵਾਲੀ ਕੋਈ ਚੀਜ਼ ਹੈ ਨਹੀਂ।
ਜੀ। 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 ਹੂੰ। ਜੀ। ਕੀ ਲੱਗਦਾ ਕਿ ਲੋਕ ਸਭਾ ਅ, ਲੋਕ ਸਭਾ ਦਾ ਜੋ ਚੋਣਾਂ ਦਾ ਲਗਾਤਾਰ ਪ੍ਰਚਾਰ ਹੋ ਰਿਹਾ ਵਾ, ਇਸ ਵਾਰ ਕੀ ਲੱਗਦਾ ਤੁਹਾਡੀ ਨਜ਼ਰ ਦੇ ਵਿੱਚ ਕਿਹੜੀ ਪਾਰਟੀ ਬਾਜੀ ਲੈ ਕੇ ਜਾਵੇਗੀ?
ਇਸ ਵਾਰ ਤਾਂ ਕੋਈ ਸਮਝ ਹੀ ਨਹੀਂ ਲੱਗਦੀ, ਕਿਉਂਕਿ ਬੀਜੇਪੀ ਪਹਿਲੀ ਵਾਰ ਚੋਣ ਲੜ ਰਹੀ ਆ, ਉਹਦਾ ਉਹ ਪਿੰਡਾਂ 'ਚ ਬਣਨ ਜੋਗੀ ਹੈ ਨਹੀਂ, ਕਿਉਂਕਿ ਨਾ ਉਹ ਵੜ ਸਕਦੀ ਆ, ਕਿਉਂਕਿ ਉਹਨਾਂ ਨੇ ਕਿਸਾਨਾਂ ਨਾਲ ਬਹੁਤ ਧੱਕਾ ਕੀਤਾ, ਚਾਹੇ ਉਹ ਵੀਹ ਵਾਲਾ ਅੰਦੋਲਨ ਸੀ, ਚਾਹੇ ਹੁਣ ਵਾਲਾ ਅੰਦੋਲਨ ਆ, ਕਿੰਨਾ ਤਸ਼ੱਦਦ ਕੀਤਾ, ਕਿੰਨਾ ਕਿਸੇ ਦਾ, ਪਰ ਉਹਨਾਂ ਕੋਲ ਗੱਲ ਦਾ ਜਵਾਬ ਨਹੀਂ।
ਜੀ। ਹੂੰ। ਜੀ। ਜੀ। ਹੂੰ। ਹੂੰ। ਜੀ। ਹੂੰ।
ਬੀਜੇਪੀ ਵਾਲਿਆਂ ਨੂੰ ਸਵਾਲ ਪੁੱਛਦੇ ਆ ਤਾਂ ਉਹਨਾਂ ਕੋਲ ਉਸ ਚੀਜ਼ ਦਾ ਕੋਈ ਜਵਾਬ ਨਹੀਂ।
ਹੂੰ।
ਤੇ ਇਸ ਕਰਕੇ ਆ ਇਸ ਵਾਰ ਤਾਂ ਜਿਵੇਂ ਕਹਿੰਦੇ ਭੰਬਲ ਭੂਸਾ ਹੀ ਪਿਆ ਫਿਰਦਾ ਪੰਜਾਬ ਦੇ ਵਿੱਚ, ਹਰੇਕ ਹੀ ਵਾਅਦੇ ਕਰੇ ਦਾਅਵੇ ਕਰੀ ਜਾਂਦੀ ਆ ਵੀ ਅਸੀਂ ਜਿੱਤ ਜਾਣਾ, ਅਸੀਂ ਜਾਣਾ।
ਹੂੰ। ਜੀ।
ਮੈਂ ਤਾਂ ਇਹੀ ਕਹਿਣਾ ਵੀ ਇਹਨਾਂ ਨਾਲ ਇਸ ਚਿੱਕੜ ਨਾਲੋਂ ਤਾਂ ਨੋਟ ਬਟਨੇ ਦੱਬ ਦਿਓ ਤਾਂ ਉਹ ਚੰਗਾ।
ਹੂੰ। ਕਿਆ ਬਾਤ ਹੈ।
ਅਕਾਲੀ ਦਲ ਬਹੁਤ ਵਧੀਆ ਪਾਰਟੀ ਸੀ, ਪੰਥਕ ਪਾਰਟੀ ਸੀ, ਪਰ ਅਕਾਲੀ ਦਲ ਨੇ ਬਾਦਲ ਦਲ ਬਣਾਤਾ, ਜਿੱਥੋਂ ਵੱਡਾ ਅਕਾਲੀ ਦਲ ਨੂੰ ਘਾਟਾ ਪਿਆ।
ਹੂੰ। ਜੀ। ਹੂੰ।
ਅਕਾਲੀ ਦਲ, ਅਕਾਲੀ ਸ਼ਬਦ ਜਾਂ ਅਕਾਲੀ ਦਲ ਮਾੜਾ ਨਹੀਂ, ਰੌਲਾ ਇਹ ਬਾਦਲ ਦਲ ਬਣਾਤਾ।
ਹੂੰ। ਜੀ।
ਜਿੰਨਾ ਚਿਰ ਵੱਡਾ ਬਾਦਲ ਸਾਹਿਬ ਰਹੇ ਨੇ, ਓਨਾ ਚਿਰ ਫੇਰ ਵੀ ਬਹੁਤ ਵਧੀਆ ਕੰਮ ਰਿਹਾ।
ਹੂੰ। ਜੀ।
ਦੇਖੋ ਇੱਕ ਗੱਲ ਜ਼ਰੂਰ ਆ, ਅੱਜ ਜੇ ਪੰਜਾਬ ਦੇ ਚ ਆਪ ਘੁੰਮ ਕੇ ਦੇਖਦੇ ਆ ਨਾ, ਇੱਕ ਗੱਲ ਜ਼ਰੂਰ ਲੋਕ ਕਹਿੰਦੇ ਆ ਵੀ ਜੇ ਪਿੰਡਾਂ ਦੇ ਵਿੱਚ ਵਿਕਾਸ ਕੀਤਾ ਤਾਂ ਅਕਾਲੀ ਦਲ ਨੇ ਕੀਤਾ, ਪਰ ਜਿਸ ਤਰ੍ਹਾਂ ਚੁਰਾਸੀ ਕਾਂਗਰਸ ਤੇ ਆ ਕੇ ਖੜ੍ਹ ਜਾਂਦੀ ਆ, ਉਸੇ ਤਰ੍ਹਾਂ ਅਕਾਲੀ ਦਲ ਤੇ ਬਰਗਾੜੀ ਤੇ ਸੱਚੇ ਸੌਦੇ ਵਾਲੇ ਕੇ ਸਾਹਮਣੇ ਆ ਕੇ ਖੜ੍ਹ ਜਾਂਦਾ, ਉਸ ਤੋਂ ਲੋਕ ਪਿੱਛੇ ਮੁੜਦੇ ਨੇ।
ਹੂੰ। ਹੂੰ। ਜੀ। ਹੂੰ। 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 ਜੀ।
ਜੇਕਰ ਸੁਖਬੀਰ ਤੇ ਮਜੀਠੀਏ ਦੇ ਹੱਥ ਕਮਾਂਡ ਨਾ ਹੁੰਦੀ, ਅੱਜ ਵੀ ਜੇ ਪਿੱਛੇ ਹਟ ਕੇ ਕਿਸੇ ਵਧੀਆ ਬੰਦੇ ਨੂੰ ਮੂਹਰੇ ਲੈ ਆਉਣ ਤਾਂ ਅਕਾਲੀ ਦਲ ਸਰਵਾਈਵ ਕਰ ਸਕਦਾ, ਅਕਾਲੀ ਦਲ ਦੀ ਵਧੀਆ ਬਣ ਸਕਦਾ।
ਹੂੰ। ਜੀ।
ਜੇ ਆਪਾਂ ਹਲਕੇ ਦੇ ਵਿਕਾਸ ਦੀ ਗੱਲ ਕਰੀਏ, ਤੁਸੀਂ ਹਿਸਾਬ ਲਾ ਲਓ ਆਹ ਸਤਲੁਜ ਦਰਿਆ 'ਤੇ ਜਿੰਨੇ ਪੁਲ ਬਣੇ ਨੇ, ਚਾਹੇ ਉਹ ਘੁਮਾਣੇ ਵਾਲਾ ਪੁਲ ਬਣਿਆ, ਚਾਹੇ ਉਹ ਆਹ ਮੱਤੇਵਾੜੇ ਦੇ ਕੋਲੇ ਪੁਲ ਬਣਿਆ, ਸਿੱਧਵਾਂ ਬੇਟ ਕੋਲੇ ਪੁਲ ਬਣਿਆ, ਜਾਂ ਰੋਡਾਂ ਉੱਧਰ ਬਠਿੰਡੇ ਵੱਲ ਸਾਰੇ ਹਾਈਵੇ ਬਣੇ ਨੇ, ਉਹ ਸਾਰੀ ਅਕਾਲੀ ਦਲ ਦੀ ਦੇਣ ਆ।
ਜੀ। ਜੀ। ਹੂੰ। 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 ਜੀ।
ਪਰ ਇਹਨਾਂ ਨੂੰ ਆਹ ਚੀਜ਼ਾਂ ਜਿਹੜੇ ਪੰਥਕ ਹੁੰਦੇ ਨੇ, ਅਸਲ ਪੰਥਕ ਮੁੱਦੇ ਜਿਨ੍ਹਾਂ ਨੂੰ ਲੋਕ ਚਾਹੁੰਦੇ ਆ ਵੀ ਸਹੀ ਹੋਣਾ ਚਾਹੀਦਾ, ਉਹਨਾਂ 'ਚੋਂ ਅਕਾਲੀ ਦਲ ਨੇ ਅਕਾਲੀ ਦਲ ਪੂਰਾ ਬਦਨਾਮ ਹੋਇਆ।
ਹੂੰ। ਹੂੰ। ਜੀ।
ਉਹਦੇ ਕਰਕੇ ਹੀ ਤੁਸੀਂ ਹਿਸਾਬ ਲਾ ਲਓ ਵੀ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਿਆ।
ਜੀ।
ਜੇਕਰ ਇਹ ਅਕਾਲੀ ਦਲ, ਚਾਹੇ ਉਹ ਗਲਤੀਆਂ ਮੰਨਦਾ ਹੁਣ, ਪਰ ਬੜੀਆਂ ਲੇਟ ਗਲਤੀਆਂ ਮੰਨੀਆਂ।
ਹੂੰ ਜੀ।
ਠੀਕ ਆ, ਗਲਤੀਆਂ ਕੀਤੀਆਂ, ਗਲਤੀਆਂ ਮੰਨੀਆਂ ਲੇਟ। ਅਸੀਂ ਵੀ ਤੁਹਾਡੇ ਸਾਹਮਣੇ ਵਿਰੋਧ ਬਹੁਤ ਵੱਡਾ ਕੀਤਾ ਸੀ ਇਹਨਾਂ ਦਾ, ਅਸੀਂ ਵੀ ਸਵਾਲ ਪੁੱਛਦੇ ਸੀ।
ਜੀ।
ਇਹ ਵੀ ਕਾਲੇ ਕਾਨੂੰਨਾਂ ਦੀ ਬੜੀ ਹਮਾਇਤ ਕਰਦੇ ਸੀ।
ਹੂੰ।
ਜਦੋਂ ਦੇਖਿਆ ਵੀ ਇਹ ਸਾਨੂੰ ਪਿੰਡ ਪਿੰਡਾਂ 'ਚ ਵੜਨਾ ਬੰਦ ਹੋ ਗਿਆ, ਤਾਂ ਫਿਰ ਜਾ ਕੇ ਇਹਨਾਂ ਨੇ ਆਪਦੀਆਂ ਗਲਤੀਆਂ ਮੰਨੀਆਂ ਤੇ ਮੰਤਰੀ ਮੰਡਲ ਚੋਂ, ਸੈਂਟਰ ਦੇ ਵਿੱਚੋਂ ਬੀਬਾ ਹਰਸਿਮਰਤ ਕੌਰ ਬਾਦਲ ਬਾਹਰ ਆਈ ਆ।
ਹੂੰ। ਜਿਵੇਂ ਦੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਤੁਸੀਂ ਵੀ ਕਿਤੇ ਨਾ ਕਿਤੇ ਤੁਸੀਂ ਸਪੋਰਟ ਕਰਦੇ ਰਹੇ ਹੋ ਜੀ।
ਦੇਖੋ, ਅਸੀਂ ਸਾਡੀ ਭਾਰਤੀ ਸਿੰਘ ਲੱਖੋਵਾਲ ਦਾ ਅਕਾਲੀ ਦਲ ਨਾਲ ਸਮਝੌਤਾ ਹੁੰਦਾ ਰਿਹਾ।
ਜੀ।
ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਸਾਨੂੰ ਇੱਕ ਦੋ ਸੀਟਾਂ ਮਿਲਦੀਆਂ ਸੀ, ਇਹਨਾਂ ਦੇ ਸਮਝੌਤੇ 'ਚ ਮਿਲਦੀਆਂ ਸੀ।
ਹੂੰ।
ਅਕਾਲੀ ਦਲ ਵਾਲੇ ਸਾਡਾ ਵਿਰੋਧ ਵੀ ਕਰਦੇ ਹੁੰਦੇ ਸੀ।
ਜੀ।
ਐਸੇ ਹਲਕੇ ਸਾਹਨੇਵਾਲ ਹਲਕੇ ਦੇ ਵਿੱਚ ਵੀ ਸਾਡਾ ਸ਼੍ਰੋਮਣੀ ਕਮੇਟੀ ਦੇ ਸਾਡਾ ਪੰਗਾ ਪੈ ਜਾਂਦਾ ਸੀ।
ਹੂੰ। ਜੀ।
ਅਕਾਲੀ ਦਲ ਵੱਡੇ ਬਾਦਲ ਸਾਹਿਬ ਸਾਨੂੰ ਟਿਕਟਾਂ ਦੋ ਵਾਰੀ ਦਿੱਤੀਆਂ, ਦੋਨੇ ਵਾਰੀ ਸਾਡੇ ਮੈਂਬਰ ਜਿੱਤੇ ਨੇ।
ਕਿਹੜੇ ਸਮੇਂ ਦੀ ਗੱਲ ਕਰ ਰਹੇ ਹੋ ਜੀ?
ਇਹ ਤੁਸੀਂ ਹਿਸਾਬ ਲਾ ਲਓ ਵੀ ਇੱਕ ਵਾਰੀ ਜਦੋਂ ਟੌਹੜੇ ਤੇ ਬਾਦਲ ਦਾ ਪੰਗਾ ਪਿਆ ਸੀ, ਜਦੋਂ ਸਾਰੇ ਸ਼੍ਰੋਮਣੀ ਕਮੇਟੀ ਮੈਂਬਰ ਬਲਾਸਰ ਬਾਦਲ ਦਲ ਲੈ ਗਿਆ ਸੀ, ਸਾਰੇ ਬਾਦਲ ਹੋਣੀ ਲੈ ਗਏ ਸੀ, ਉਦੋਂ ਟੌਹੜੇ ਨੂੰ ਕੈਪਟਨ ਦੀ ਸਪੋਰਟ ਸੀਗੀ, ਕਾਂਗਰਸ ਦੀ ਸਪੋਰਟ ਸੀਗੀ।
ਜੀ। ਜੀ। ਜੀ।
ਉਸ ਟਾਈਮ ਸਾਡੇ ਹਰਜੀਤ ਸਿੰਘ ਮਹਿਲੋਂ, ਮੇਰੇ ਮਾਮਾ ਜੀ, ਉਹ ਸ਼੍ਰੋਮਣੀ ਕਮੇਟੀ ਮੈਂਬਰ ਕੈਨੇਡਾ 'ਚ ਸੀ।
ਹੂੰ। ਜੀ।
ਕੈਨੇਡਾ 'ਚੋਂ ਉਹ ਪ੍ਰਧਾਨ ਦੀ ਇਲੈਕਸ਼ਨ ਲਈ ਵੋਟ ਪਾਉਣ ਉਸ ਟਾਈਮ ਉੱਥੇ ਆਏ ਸੀ।
ਹੂੰ।
ਉਸ ਤੋਂ ਬਾਅਦ ਸਾਡੇ ਭੁਪਿੰਦਰ ਕੌਰ ਮਹਿਲੋਂ, ਉਹ ਸ਼੍ਰੋਮਣੀ ਕਮੇਟੀ ਮੈਂਬਰ ਰਹੀ ਆ।
ਜੀ। ਜੀ।
ਅਤੇ ਇਸ ਕਰਕੇ ਅਸੀਂ ਇੰਡੀਪੈਂਡੈਂਟ ਰਹੇ ਹਾਂ, ਸਾਡਾ ਸਮਝੌਤਾ ਹੁੰਦਾ ਸੀ, ਅਸੀਂ ਮੁੱਦਿਆਂ 'ਤੇ ਸਮਝੌਤਾ ਕਰਦੇ ਸੀ। ਉਸ ਤੋਂ ਬਾਅਦ ਇਸੇ ਸਮਝੌਤੇ ਤਹਿਤ ਕਿਸਾਨ ਯੂਨੀਅਨ ਦੇ ਪ੍ਰਧਾਨ ਸਰਦਾਰ ਅਜਮੇਰ ਸਿੰਘ ਲੱਖੋਵਾਲ ਨੂੰ ਮੰਡੀ ਬੋਰਡ ਦਾ ਚੇਅਰਮੈਨ ਬਣਾਇਆ, ਜਿਹੜੇ ਕਿ ਲਗਾਤਾਰ ਦਸ ਸਾਲ ਚੇਅਰਮੈਨ ਰਹੇ ਨੇ।
ਜੀ। ਜੀ। ਹੂੰ।
ਅੱਜ ਤੁਸੀਂ ਸਾਹਨੇਵਾਲ ਹਲਕਾ ਦੇਖੋ, ਹਰ ਘਰ ਨੂੰ ਸੜਕ ਬਣੀ ਆ।
ਜੀ।
ਤੁਸੀਂ ਜਿਵੇਂ ਆ ਤੁਸੀਂ ਆ ਮੇਰੇ ਘਰ ਨੂੰ ਦੇਖਦੇ ਆ, ਮੇਰਾ ਇਹ ਦੇਖੋ ਵੀ ਮੈਂ ਲੱਖੋਵਾਲ ਜੀ ਦੀ ਤਾਂ ਬਣ ਗਈ।
ਹੂੰ। ਜੀ।
ਤੁਸੀਂ ਕਿਸੇ ਵੀ ਇਲਾਕੇ ਦੇ ਵਿੱਚ ਤੁਸੀਂ ਚੌਂਤੇ ਮੰਡ ਦੇ ਵਿੱਚ ਦੇਖੋ, ਜਿੱਥੇ ਕਦੇ ਸੋਚਿਆ ਵੀ ਨਹੀਂ ਸੀ ਲੋਕਾਂ ਨੂੰ ਸੜਕਾਂ ਬਣ ਜਾਣਗੀਆਂ, ਉਹ ਲੱਖੋਵਾਲ ਸਾਹਿਬ ਨੇ ਬਣਾਈਆਂ।
ਜੀ। ਹੂੰ। ਜੀ।
ਉਸ ਤੋਂ ਬਾਅਦ ਜਦੋਂ ਕਾਂਗਰਸ ਦੀ ਸਰਕਾਰ ਆਈ, ਇਹਨਾਂ ਤੋਂ ਰਿਪੇਅਰ ਵੀ ਨਹੀਂ ਹੋਈਆਂ।
ਹੂੰ।
ਤੁਸੀਂ ਅੱਜ ਪੂਰੇ ਸਾਹਨੇਵਾਲ ਹਲਕੇ ਗੇੜਾ ਕੱਢ ਦਿਓ, ਸੜਕਾਂ ਟੁੱਟੀਆਂ ਨੇ, ਇਹਨਾਂ ਤੋਂ ਰਿਪੇਅਰ ਨਹੀਂ ਹੋਈਆਂ ਮੁੜ ਕੇ, ਸੜਕਾਂ ਹੀ ਇੰਨੀਆਂ ਬਣਾਤੀਆਂ।
ਜੀ। ਹੂੰ। ਜੀ।
ਬਹੁਤ ਵਧੀਆ ਕੰਮ ਕੀਤਾ, ਜੋ ਮਰਜ਼ੀ ਲੋਕ ਕਹੀ ਜਾਣ। ਅੱਜ ਮੈਨੂੰ ਦੱਸੋ, ਕਾਂਗਰਸ ਮੌਕੇ ਲੋਕਾਂ ਨੂੰ ਪੁੱਛ ਲਓ ਵੀ ਕਿਹੜਾ ਮੰਡੀ ਬੋਰਡ ਦਾ ਚੇਅਰਮੈਨ ਸੀ, ਕਿਸੇ ਨੂੰ ਨਹੀਂ ਪਤਾ, ਕਿਉਂਕਿ ਵਿਚਰੇ ਨਹੀਂ ਲੋਕਾਂ 'ਚ।
ਹੂੰ। ਹੂੰ। ਜੀ।
ਜਦੋਂ ਦਸ ਸਾਲ ਲੱਖੋਵਾਲ ਸਾਹਿਬ ਚੇਅਰਮੈਨ ਰਹੇ ਆ, ਪੂਰੇ ਬੱਚੇ ਬੱਚੇ ਨੂੰ ਪੂਰੇ ਪੰਜਾਬ 'ਚ ਪਤਾ ਸੀ ਵੀ ਲੱਖੋਵਾਲ ਸਾਹਿਬ ਮੰਡੀ ਬੋਰਡ ਦੇ ਚੇਅਰਮੈਨ ਆ, ਕਿਉਂਕਿ ਉਹਨਾਂ ਨੇ ਕੰਮ ਬਹੁਤ ਕੀਤਾ।
ਹੂੰ। ਜੀ।
ਹਰ ਮੰਡੀ 'ਚ ਜਾਂਦੇ ਸੀ, ਹਰ ਜਗ੍ਹਾ ਜਾਂਦੇ ਸੀ, ਕੋਈ ਜਗ੍ਹਾ ਨਹੀਂ ਛੱਡੀ, ਕਿਹੜੀ ਮੰਡੀ ਆ, ਚੈੱਕ ਕਰਨੀਆਂ ਮੰਡੀਆਂ। ਅਸੀਂ ਵੀ ਚੈੱਕ ਕਰਦੇ ਰਹੇ ਹਾਂ, ਅੱਜ ਵੀ ਅਸੀਂ ਚੈੱਕ ਕਰ ਲੈਂਦੇ ਹਾਂ ਜੇ ਕੋਈ ਹੇਰਾਫੇਰੀ ਹੁੰਦੀ ਆ।
ਜੀ। ਜੀ।
ਅਤੇ ਉਹਨਾਂ ਨੇ ਬਹੁਤ, ਅੱਜ ਦੇਖ ਲਓ ਆਮ ਆਦਮੀ ਪਾਰਟੀ ਦੇ ਵਿੱਚ ਬਾਹਲਿਆਂ ਨੂੰ ਪਤਾ ਹੀ ਨਹੀਂ ਹੋਣਾ ਮੰਡੀ ਬੋਰਡ ਦਾ ਚੇਅਰਮੈਨ ਆ।
ਹੂੰ।
ਕਦੇ ਉਹਨਾਂ ਦਾ ਬਿਆਨ ਸੁਣਿਆ?
ਜੀ।
ਕਦੇ ਭੁੱਲ ਭੁਲੇਖੇ ਛੇ ਮਹੀਨੇ ਬਾਅਦ ਇੱਕ ਅੱਧਾ ਬਿਆਨ ਲੱਗਦਾ, ਮੰਡੀਆਂ 'ਚ ਤਾਂ ਆਉਣ ਦਾ ਵੱਖਰੀ ਦੂਰ ਦੀ ਗੱਲ।
ਹੂੰ।
ਦੇਖੋ, ਜਿਹਨੇ ਅਹੁਦਾ ਲੈਣਾ ਉਹਨੂੰ ਕੰਮ ਕਰਨਾ ਪਊਗਾ, ਜੇ ਕੰਮ ਨਹੀਂ ਕਰਾਂਗੇ ਉਹਦਾ ਅਹੁਦਾ ਲੈਣ ਦਾ ਫਾਇਦਾ ਕੀ?
ਜੀ।
ਦੇਖੋ, ਜੇ ਅਹੁਦੇ ਲੈ ਮੈਂ ਲੈਣੇ ਹੁੰਦੇ, ਜਿੰਨੇ ਮਰਜ਼ੀ ਅਹੁਦੇ ਲੈ ਲੈਂਦੇ, ਪਰ ਨਹੀਂ, ਮੈਂ ਇੰਡੀਪੈਂਡੈਂਟ ਹੋਣਾ ਚਾਹੁੰਦਾ, ਆਜ਼ਾਦ ਜ਼ਿੰਦਗੀ ਜਿਉਣਾ ਚਾਹੁੰਦਾ ਵੀ ਆਜ਼ਾਦ ਜਿਉਣੀ ਆ।
ਹੂੰ। ਜੀ। ਜੀ। ਇੱਥੇ ਇੱਕ ਤੁਹਾਡੇ ਤੇ ਵੀ ਸਵਾਲ ਆ, ਜਦੋਂ ਤੁਸੀਂ ਯੂਨੀਅਨ ਦੇ ਵਿੱਚ ਮੀਤ ਪ੍ਰਧਾਨ ਵੀ ਰਹੇ ਹੋ, ਉਸ ਤੋਂ ਬਾਅਦ ਕੁਝ ਕੁ ਦਿਨਾਂ ਬਾਅਦ ਤੁਹਾਡੀ ਵੀ ਇੱਕ ਫੋਟੋ ਵਾਇਰਲ ਹੁੰਦੀ ਆ, ਜਿਸ ਦੇ ਵਿੱਚ ਦੇਖਿਆ ਕਿ ਤੁਸੀਂ ਸ਼ਰਨਜੀਤ ਸਿੰਘ ਢਿੱਲੋਂ ਉਹਨਾਂ ਦੇ ਤੁਹਾਡੇ ਘਰ ਦੇ ਆ ਕੇ ਜਾਂ ਘਰੇ ਤੁਹਾਡੇ ਆਉਂਦੇ, ਤੁਹਾਡੇ ਸਰੋਪਾ ਪਾਉਂਦੇ ਆ।
ਦੇਖੋ, ਜਿਹੜੀ ਹੈਗੀ ਅਕਾਲੀ ਅਕਾਲੀ ਦਲ ਵਾਲੀ ਗੱਲ, ਸ਼ਰਨਜੀਤ ਸਿੰਘ ਢਿੱਲੋਂ ਵਾਲੀ ਗੱਲ, ਸਾਡੇ ਘਰੇ ਆਏ ਨੇ ਉਹ।
ਹੂੰ। ਜੀ।
ਕਿਵੇਂ ਆਏ ਨੇ ਘਰੇ? ਕਿਉਂਕਿ ਸਾਡੀ ਰਿਸ਼ਤੇਦਾਰੀ ਆ, ਸਾਡੇ ਕੁੜਮ ਨੇ।
ਹੂੰ।
ਉਹ ਕਹਿੰਦੇ ਜੀ ਅਸੀਂ ਤੁਹਾਡੇ ਘਰੇ ਆਉਣਾ। ਮੈਂ ਕਿਹਾ ਵੀ ਆ ਜਾਓ।
ਹੂੰ। ਜੀ।
ਵੀ ਕੋਈ ਵੀ ਸਿਆਸੀ ਯੂਨੀਅਨ ਵਾਲਿਆਂ ਕੋਲੇ ਹਰੇਕ ਬੰਦਾ ਆਉਂਦਾ, ਚਾਹੇ ਉਹ ਅਕਾਲੀ ਆ ਚਾਹੇ ਕਾਂਗਰਸੀ ਆ, ਹਰੇਕ ਬੰਦਾ ਪਹੁੰਚਦਾ।
ਜੀ। ਜੀ।
ਉਹ ਘਰੇ ਪਹੁੰਚੇ ਨੇ, ਕਹਿੰਦੇ ਵੀ ਅਸੀਂ ਆਉਣਾ।
ਹੂੰ।
ਮੈਂ ਕਿਹਾ ਵੀ ਤੁਸੀਂ ਆ ਜਿਓ, ਵੀ ਅਸੀਂ ਇਹ ਨਹੀਂ ਹੈਗਾ ਅਸੀਂ ਸਰੋਪਾ ਨਹੀਂ ਪਾਉਣਾ ਕੋਈ, ਅਸੀਂ ਅਕਾਲੀ ਦਲ 'ਚ ਸ਼ਾਮਲ ਨਹੀਂ ਹੋਣਾ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹੂੰ। ਜੀ।
ਵੀ ਠੀਕ ਆ, ਅਸੀਂ ਸਤਿਕਾਰ ਕਰਨਾ, ਰਿਸ਼ਤੇਦਾਰੀ ਦਾ ਮਾਮਲਾ, ਰਿਸ਼ਤੇਦਾਰੀ ਦੇ ਵਿੱਚ ਦੇਖੋ ਪਾਰਟੀਆਂ ਵੱਖਰੀਆਂ, ਰਿਸ਼ਤੇਦਾਰੀ ਪਹਿਲਾਂ, ਆਪਾਂ ਰਿਸ਼ਤੇਦਾਰੀ ਤਾਂ ਨਹੀਂ ਛੱਡ ਸਕਦੇ।
ਹੂੰ। ਜੀ। ਹੂੰ। ਜੀ। ਜੀ। ਨਹੀਂ ਛੱਡ
ਜੇ ਆਪਾਂ ਪਾਰਟੀ ਵਿੱਚ ਰਿਸ਼ਤੇਦਾਰੀ ਛੱਡਾਂਗੇ, ਉਹ ਫਿਰ ਕਾਹਦੀ ਉਹ ਪਾਰਟੀ ਤੋਂ ਆਪਾਂ ਕਰਾਉਣਾ ਕੀ ਆ?
ਜੀ।
ਠੀਕ ਆ, ਅਸੀਂ ਇੱਥੇ ਬੈਠੇ ਸੀ, ਉਹਨਾਂ ਨੇ ਚੱਕਿਆ, ਚੱਕ ਕੇ ਪਾਤਾ।
ਹੂੰ। ਜੀ।
ਤੁਸੀਂ ਮੈਨੂੰ ਕਿਸੇ ਸਰਗਰਮੀ 'ਚ ਦੇਖਿਆ ਅੱਜ ਤੱਕ?
ਨਹੀਂ ਜੀ।
ਬਿਲਕੁਲ ਨਹੀਂ ਨਾ ਦੇਖਿਆ।
ਹੂੰ।
ਠੀਕ ਆ, ਉਹ ਘਰੇ ਆਏ ਸੀ, ਆਇਆਂ ਦਾ ਉਹਨਾਂ ਦਾ ਸਤਿਕਾਰ ਕੀਤਾ, ਹੋਰ ਕੋਈ ਉਹਦੇ ਵਿੱਚ ਕੋਈ ਗੱਲ ਨਹੀਂ ਹੈਗੀ।
ਜੀ। ਜੀ। ਜਾਂ ਜੀ।
ਹੁਣ ਤੁਸੀਂ ਇਹ ਗੱਲ ਸੁਣ ਲਓ, ਜਦੋਂ ਅਸੀਂ ਦਿੱਲੀਓਂ ਆਏ ਆ, ਜਿਹੜੇ ਹੁਣ ਐਮ ਐਲ ਏ ਨੇ ਹਰਦੀਪ ਸਿੰਘ ਮੁੰਡੀਆਂ, ਉਹ ਵੀ ਕਿਸਾਨ ਯੂਨੀਅਨ ਦੇ ਨਾਤੇ, ਆਮ ਆਦਮੀ ਪਾਰਟੀ ਦੇ ਨਾਤੇ ਨਹੀਂ।
ਹੂੰ। ਜੀ। ਜੀ। ਹੂੰ।
ਪਹਿਲਾਂ ਤਾਂ ਉਹਨਾਂ ਨੇ ਮੈਨੂੰ ਘੋੜੇ ਸਨਮਾਨਿਤ ਕੀਤਾ, ਉਹਦੀਆਂ ਵੀ ਵੀਡੀਓ ਹੋਣਗੀਆਂ।
ਜੀ। ਜੀ।
ਉਸ ਤੋਂ ਬਾਅਦ ਮੈਨੂੰ ਇੱਥੇ ਜਿੱਥੇ ਆਪਾਂ ਬੈਠੇ ਹਾਂ ਹੁਣ, ਘਰੇ ਆ ਕੇ ਵੀ ਮੈਨੂੰ ਸਨਮਾਨਿਤ ਕੀਤਾ।
ਹੂੰ। ਜੀ।
ਕੋਈ ਆਮ ਆਦਮੀ ਪਾਰਟੀ ਕਰਕੇ ਨਹੀਂ ਉਹਨਾਂ ਨੇ ਸਰੋਪਾ ਪਾਇਆ, ਉਹ ਕਿਸਾਨੀ ਸੰਘਰਸ਼ ਕਰਕੇ, ਕਿਸਾਨ ਯੂਨੀਅਨ ਕਰਕੇ ਉਹਨਾਂ ਨੇ ਪਾਇਆ।
ਜੀ।
ਇਹ ਇਹ ਤਾਂ ਕਿਉਂਕਿ ਸਾਡੇ ਕੋਲ ਤਾਂ ਹਰੇਕ ਬੰਦੇ ਨੇ ਆਉਣਾ, ਹਰੇਕ ਸਿਆਸੀ ਪਾਰਟੀ ਨੇ ਆਉਣਾ, ਕਿ ਜਿੱਥੇ ਬੰਦਾ ਜੁੜਿਆ, ਅਸੀਂ ਸਾਡਾ ਤਾਂ ਸੰਯੁਕਤ ਕਿਸਾਨ ਮੋਰਚਾ, ਜਿੱਥੇ ਕਹੂਗਾ ਉੱਥੇ ਚੱਲਣਾ।
ਹੂੰ। ਜੀ। ਜੀ। ਅੱਛਾ ਗੁਰਚਰਨ ਸਿੰਘ ਜੀ, ਲਾਸਟ ਤੇ ਆਖਰੀ ਸਵਾਲ, ਕਦੇ ਤੁਹਾਨੂੰ ਕਿਸੇ ਦਾ ਫੋਨ ਆਵੇ ਕਿਸੇ ਸਿਆਸੀ ਲੀਡਰ ਦਾ ਕਿ ਸਾਡੀ ਪਾਰਟੀ ਜੁਆਇਨ ਕਰ ਲੈ, ਚਾਹੇ ਕਿਸੇ ਕਾਂਗਰਸ ਦਾ ਆਇਆ ਹੋਵੇ, ਚਾਹੇ ਆਪ ਵਾਲੇ ਦਾ ਆਇਆ ਹੋਵੇ, ਚਾਹੇ ਕਿਸੇ ਸ਼੍ਰੋਮਣੀ ਅਕਾਲੀ ਦਲ ਵਾਲੇ ਦਾ ਆਇਆ ਹੋਵੇ, ਕੀ ਤੁਹਾਡਾ ਰਿਐਕਸ਼ਨ ਹੋਊਗਾ, ਕੀ ਕਹਿਣਾ ਹੋਊਗਾ ਕਿ ਅੱਗੇ ਵੀ ਤੁਹਾਨੂੰ ਕਹਿਣ ਕਿ ਤੁਸੀਂ ਸਾਡੇ ਵੱਲੋਂ ਇਸ ਪਾਰਟੀ ਦੇ ਵਿੱਚ ਆ ਜਾਓ, ਤੁਹਾਨੂੰ ਆਹ ਇਸ ਤਰ੍ਹਾਂ ਦਾ ਅਹੁਦਾ ਦਿੱਤਾ ਜਾਵੇਗਾ, ਕੀ ਕਹਿਣਾ ਚਾਹੋਗੇ?
ਦੇਖੋ, ਇਸ ਤੋਂ ਇਸ ਜਵਾਬ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਹੋਰ ਜਵਾਬ ਦੇਣਾ ਚਾਹੁੰਦਾ।
ਜੀ।
ਜਦੋਂ ਆਹ ਸੰਘਰਸ਼ ਵਿਚਰਦੇ ਸੀ ਨਾ, ਜਦੋਂ ਸੁਖਬੀਰ ਬਾਦਲ ਦਾ ਅਸੀਂ ਮੱਤੇਵਾੜੇ ਰੈਲੀ 'ਚ ਵਿਰੋਧ ਕੀਤਾ, ਉਸ ਤੋਂ ਬਾਅਦ ਅਸੀਂ ਇੱਕ ਕਿਸਾਨ ਰੈਲੀ ਵੀ ਕੀਤੀ, ਜਿਹਦੇ ਵਿੱਚ ਲੱਖਾ ਸਿਧਾਣਾ ਗਰੁੱਪ ਤੇ ਗੁਰਨਾਮ ਸਿੰਘ ਚੜੂਨੀ, ਜਿਹੜੇ ਕਿ ਮੇਰੇ ਪੁਰਾਣੇ ਮਿੱਤਰ ਨੇ, ਮੇਰੇ ਕੋਲ ਆਉਂਦੇ ਜਾਂਦੇ ਨੇ ਇੱਥੇ ਘਰ ਦੇ ਵਿੱਚ, ਉਹ ਸਾਰਿਆਂ ਨੂੰ ਸੱਦ ਕੇ ਅਸੀਂ ਇੱਥੇ ਰੈਲੀ, ਵੱਡੀ ਰੈਲੀ ਕੀਤੀ।
ਹੂੰ। ਹੂੰ। ਜੀ। ਹੂੰ। ਜੀ। ਹੂੰ। ਜੀ।
ਜਿੱਡੀ ਅਕਾਲੀ ਦਲ ਨੇ ਬੱਸਾਂ ਭੇਜ ਕੇ ਕੀਤੀ ਸੀ, ਅਸੀਂ ਬਿਨਾਂ ਬੱਸਾਂ ਭੇਜਣ ਤੋਂ ਸੱਦੇ ਤੇ ਕੀਤੀ, ਉਦੋਂ ਵੱਡੀ ਰੈਲੀ ਕੀਤੀ।
ਜੀ।
ਉਸ ਤੋਂ ਬਾਅਦ ਜਦੋਂ ਮੀਡੀਆ ਦੇ ਵਿੱਚ ਚਿਹਰਾ ਆ ਜਾਂਦਾ ਤਾਂ ਬੀਜੇਪੀ ਦਾ ਇੱਕੋ ਨਿਸ਼ਾਨਾ ਹੁੰਦਾ ਵੀ ਸਾਨੂੰ ਪੰਜਾਬ ਦੇ ਵਿੱਚ ਸਿੱਖ ਚਿਹਰਾ ਚਾਹੀਦਾ।
ਹੂੰ। ਜੀ।
ਮੈਨੂੰ ਬੀਜੇਪੀ ਵਾਲਿਆਂ ਦਾ ਕਿਸੇ ਬੰਦੇ ਦਾ ਫੋਨ ਆਇਆ, ਸੈਂਟਰ ਦੇ ਵਿੱਚੋਂ ਕੋਈ ਮੰਤਰੀ ਮੰਤਰੀ ਸੀ, ਉਹਦਾ ਮੈਂ ਨਾਂ ਨਹੀਂ ਪਤਾ ਵੀ ਕਿਹੜਾ ਨਾਂ ਸੀ।
ਜੀ। ਹੂੰ।
ਮੈਨੂੰ ਸਰਾਭਾ ਨਗਰ ਉਹਨੇ ਮੈਨੂੰ ਫੋਨ ਕੀਤਾ ਵੀ ਤੁਸੀਂ ਗੁਰਚਰਨ ਸਿੰਘ ਬੋਲਦੇ ਆ?
ਜੀ।
ਮੈਂ ਕਿਹਾ ਵੀ ਗੁਰਚਰਨ ਸਿੰਘ ਬੋਲਦਾ।
ਜੀ।
ਕਹਿੰਦੇ ਜੀ ਵੀ ਫਲਾਨੇ ਮੰਤਰੀ ਨੇ ਸਰਾਭਾ ਨਗਰ ਆਉਣਾ, ਵੀ ਚਾਰ ਵਜੇ ਦਾ ਟਾਈਮ ਆ, ਤੁਹਾਨੂੰ ਸੱਦਾ ਪੱਤਰ ਆ।
ਹੂੰ।
ਮੈਂ ਉਹਨੂੰ ਪੁੱਛਿਆ ਵੀ ਤੁਹਾਨੂੰ ਮੇਰਾ ਨੰਬਰ ਕਿਹਨੇ ਦਿੱਤਾ?
ਜੀ। ਹੂੰ।
ਉਹ ਕਹਿੰਦਾ ਜੀ ਮੈਨੂੰ ਨਹੀਂ ਪਤਾ, ਵੀ ਮੈਨੂੰ ਤਾਂ ਸਿਰਫ ਫੋਨ ਕਰਨ ਨੂੰ ਕਿਹਾ। ਮੈਂ ਕਿਹਾ ਵੀ ਮੇਰੇ ਕੋਲ ਟਾਈਮ ਨਹੀਂ ਹੈਗਾ, ਵੀ ਮੈਂ ਨਹੀਂ ਆਉਣਾ, ਕਿਉਂਕਿ ਮਤਲਬ ਹੀ ਨਹੀਂ ਬੀਜੇਪੀ ਦਾ।
ਜੀ। ਹੂੰ। ਜੀ।
ਇੱਕ ਆਰ ਐਸ ਐਸ ਦਾ ਬੰਦਾ ਲੁਧਿਆਣਾ ਦਾ ਮੇਨ,
ਹੂੰ।
ਸਿੱਖ ਚਿਹਰਾ ਦੇਖਣ ਨੂੰ, ਪਹਿਲਾਂ ਤਾਂ ਲੋਕਾਂ ਨੂੰ ਪਤਾ ਨਹੀਂ ਸੀ ਵੀ ਆਰ ਐਸ ਐਸ ਦਾ ਇਹ।
ਹੂੰ। ਹੂੰ।
ਉਹਨੇ ਮੇਰੇ ਨਾਲ ਸੰਪਰਕ ਕੀਤਾ, ਉਹ ਮੈਨੂੰ ਜਾਣਦਾ ਸੀ ਚੰਗੀ ਤਰ੍ਹਾਂ, ਮੈਂ ਉਹਨੂੰ ਜਾਣਦਾ ਸੀ।
ਜੀ। ਠੀਕ ਹੈ ਜੀ।
ਉਹ ਮੈਨੂੰ ਕਹਿੰਦਾ ਜੀ ਕਿੱਥੇ ਤੁਸੀਂ ਘੁੰਮਦੇ ਫਿਰਦੇ ਆ, ਆ ਜਾਓ ਤੁਹਾਨੂੰ ਅਮਿਤ ਸ਼ਾਹ ਨਾਲ ਮੀਟਿੰਗ ਕਰਾਉਂਦੇ ਆ ਤੁਹਾਡੀ, ਕਿਸੇ ਹੋਰ ਮੰਤਰੀਆਂ ਨਾਲ ਮੀਟਿੰਗ ਕਰਾ ਕੇ ਤੁਹਾਨੂੰ ਵਧੀਆ ਵਧੀਆ ਅਹੁਦੇ ਦਿੰਦੇ ਆ।
ਹੂੰ। ਜੀ।
ਪਰ ਮੈਨੂੰ ਤੁਹਾਨੂੰ ਸਪਸ਼ਟ ਕਰ ਦਿੰਦਾ ਵੀ ਕਿਸੇ ਅਹੁਦੇ ਦਾ ਲਾਲਚ ਨਹੀਂ, ਫ੍ਰੀ ਜ਼ਿੰਦਗੀ ਜਿਉਣੀ ਆ, ਜੇ ਕੰਮ ਕਰਨ ਤਾਂ ਕਿਸਾਨੀ ਲਈ ਕਰਨਾ, ਹੋਰ ਕਿਸੇ ਲਈ ਕੰਮ ਨਹੀਂ ਕਰਨਾ।
ਹੂੰ। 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 ਕਿਆ ਬਾਤ ਹੈ। ਅੱਛਾ ਗੁਰਚਰਨ ਸਿੰਘ ਜੀ, ਇੱਕ ਸਵਾਲ ਜ਼ਰੂਰ ਮਨ ਦੇ ਵਿੱਚ ਮੇਰੇ ਵੀ ਕਿਤੇ ਨਾ ਕਿਤੇ ਆ ਰਿਹਾ ਸੀ ਔਰ ਜਿੰਨੇ ਵੀ ਦਰਸ਼ਕ ਵੀਡੀਓ ਦੇਖ ਰਹੇ ਉਹਨਾਂ ਦੇ ਮਨ ਦੇ ਵਿੱਚ ਵੀ ਆ ਰਿਹਾ ਹੋਊਗਾ, ਬੱਚੇ ਤੁਸੀਂ ਕੈਨੇਡਾ ਭੇਜਿਆ, ਅਗਰ ਤੁਹਾਨੂੰ ਪੰਜਾਬ ਦੇ ਨਾਲ ਇੰਨਾ ਹੀ ਪਿਆਰ ਆ, ਤੁਸੀਂ ਇੱਥੇ ਪੰਜਾਬ ਦੇ ਵਿੱਚ ਹੀ ਕਿਉਂ ਨਹੀਂ ਕੋਈ ਕੰਮ ਕਾਰ ਖੋਲ੍ਹ ਕੇ ਦਿੰਦੇ?
ਦੇਖੋ ਜੀ, ਇਹ ਬਹੁਤ ਵੱਡਾ ਮਸਲਾ ਪੰਜਾਬ ਦਾ।
ਹੂੰ।
ਅੱਜ ਪੰਜਾਬ ਖਾਲੀ ਹੋ ਰਿਹਾ, ਬੜੀ ਇਹ ਦੁਖਦਾਈ ਗੱਲ ਆ।
ਹੂੰ।
ਜਿਹੜਾ ਪੰਜਾਬ ਬਹੁਤ ਮਾੜਾ ਪੰਜਾਬ ਵਾਸਤੇ।
ਜੀ। ਹੂੰ।
ਅਸੀਂ ਅੱਜ ਪੰਜਾਬ ਨੂੰ ਖਾਲੀ ਕਰ ਰਹੇ ਹਾਂ।
ਹੂੰ।
ਇੱਥੇ ਪੰਜਾਬ ਦੇ ਵਿੱਚ ਹੋਰਾਂ ਸਟੇਟਾਂ ਤੋਂ ਆ ਕੇ ਇੱਥੇ ਆਪਾਂ ਮੰਨ ਕੇ ਚੱਲੋ ਇੱਕ ਤਰ੍ਹਾਂ ਦੇ ਆਪਾਂ ਘੱਟ ਗਿਣਤੀ 'ਚ ਰਹਿ ਗਏ ਹਾਂ।
ਹੂੰ।
ਜੇ ਗਿਣਤੀ ਕੀਤੀ ਜਾਵੇ ਨਾ, ਅੱਜ ਆਪਾਂ ਪੰਜਾਬੀ ਹੀ ਘੱਟ ਗਿਣਤੀ ਰਹਿ ਗਏ ਹਾਂ ਪੰਜਾਬ ਦੇ ਵਿੱਚ।
ਜੀ। ਜੀ।
ਕੋਈ ਵੀ ਬਾਹਰ ਜਾ ਕੇ ਖੁਸ਼ ਨਹੀਂ ਹੈਗਾ ਦਿਲੋਂ।
ਹੂੰ।
ਮੈਂ ਉੱਥੇ ਜਾ ਕੇ ਮੇਰੀ ਆਦਤ ਆ ਲੋਕਾਂ ਨਾਲ ਗੱਲਾਂ ਕਰਨ ਦੀ।
ਹੂੰ। ਜੀ।
ਉੱਥੇ ਮੰਨ ਕੇ ਚੱਲੋ ਵੀ ਪਚਾਨਵੇਂ ਪਰਸੈਂਟ ਲੋਕ ਜਿਨ੍ਹਾਂ ਨੂੰ ਮੈਂ ਪੁੱਛਿਆ ਵੀ ਤੁਹਾਡਾ ਕਿਵੇਂ ਆ, ਉਹ ਕਹਿੰਦੇ ਵੀ ਅਸੀਂ ਤਾਂ ਪੰਜਾਬ ਜਾਣਾ।
ਹੂੰ। ਹੂੰ।
ਜੇਕਰ ਪੰਜਾਬ ਦੇ ਵਿੱਚ ਪ੍ਰਸ਼ਾਸਨ ਦਾ, ਪੁਲਿਸ ਦਾ ਅਤੇ ਟਰੈਫਿਕ ਦਾ ਸੁਧਾਰ ਹੋ ਜਾਵੇ, ਮੈਂ ਕਹਿੰਦਾ ਲੋਕ ਸਾਰੇ ਆਉਣ ਨੂੰ ਤਿਆਰ ਨੇ।
ਹੂੰ। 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 ਜੀ।
ਲੋਕ ਆ ਜਾਂਦੇ ਆ, ਛੇ ਮਹੀਨੇ, ਸਾਲ, ਦੋ ਸਾਲ, ਕਈ ਚਾਰ ਚਾਰ ਸਾਲ ਵੀ ਰਹਿ ਜਾਂਦੇ ਆ।
ਹੂੰ। ਜੀ।
ਇੱਥੇ ਜਦੋਂ ਧੱਕੇ ਖਾਂਦੇ ਆ, ਧੱਕੇ ਖਾ ਕੇ ਮਜਬੂਰੀ ਬਸ ਉੱਥੇ ਜਾਂਦੇ ਆ, ਮਜਬੂਰੀ ਨੂੰ ਜਾਂਦੇ ਆ।
ਹੂੰ। ਹੂੰ।
ਹੁਣ ਮੇਰੇ ਬੱਚੇ, ਮੇਰੀ ਬੇਟੀ ਬੀ ਐਸ ਸੀ ਐਗਰੀਕਲਚਰ ਕੀਤੀ ਹੋਈ ਆ, ਉਹ ਨਹੀਂ ਸੀ ਚਾਹੁੰਦੀ ਮੈਂ ਕੈਨੇਡਾ ਜਾਵਾਂ।
ਹੂੰ।
ਉੱਥੇ ਵੀ ਜਾ ਕੇ ਐਗਰੀਕਲਚਰ ਦੇ ਉੱਥੇ ਵੀ ਰਿਸਰਚ ਕਰਦੀ ਆ ਉਹ, ਐਗਰੀਕਲਚਰ ਦੇ ਵਿੱਚ ਵੀਟ 'ਤੇ ਕਣਕ 'ਤੇ ਰਿਸਰਚ ਕਰ ਰਹੀ ਆ ਉੱਥੇ ਕੈਨੇਡਾ ਦੇ ਵਿੱਚ।
ਹੂੰ। ਜੀ। ਜੀ।
ਪਰ ਉਹ ਨਹੀਂ ਸੀ ਚਾਹੁੰਦੀ ਮੈਂ ਕੈਨੇਡਾ ਜਾਵਾਂ।
ਹੂੰ।
ਇੱਥੇ ਕੀ ਆ, ਇੱਥੇ ਏ ਡੀ ਓ ਕਲਾਸ ਵਨ ਅਫਸਰ ਹੁੰਦਾ, ਉਹ ਉਹਨੂੰ ਨੌਕ ਇੱਥੇ ਸਰਕਾਰੀ ਨੌਕਰੀ ਮਿਲਦੀ ਆ, ਤਿੰਨ ਸਾਲ ਉਹਨੂੰ ਪੰਦਰਾਂ ਹਜ਼ਾਰ ਰੁਪਈਆ ਤਨਖਾਹ ਮਿਲਦੀ ਆ।
ਹੂੰ। ਜੀ। ਜੀ।
ਮੈਨੂੰ ਦੱਸੋ ਉਹਨੇ ਫੀਲਡ 'ਚ ਵੀ ਜਾਣਾ, ਪੰਦਰਾਂ ਹਜ਼ਾਰ ਦੇ ਵਿੱਚ ਉਹ ਪਰਿਵਾਰ ਪਾਲੂ, ਆਪਦੇ ਖਰਚੇ ਕਰੂ, ਕੀ ਕਰੂ?
ਹੂੰ। ਜੀ।
ਮਜਬੂਰੀ ਬਣ ਜਾਂਦੀ ਆ ਉੱਥੇ ਜਾਣਾ, ਕੋਈ ਸ਼ੌਂਕ ਨਾਲ ਨਹੀਂ ਜਾਂਦਾ।
ਹੂੰ।
ਜੇ ਆਪਾਂ ਕਹੀਏ ਜਿਹਨੇ ਕੈਨੇਡਾ ਨਹੀਂ ਦੇਖਿਆ ਉਹਨੂੰ ਥੋੜ੍ਹਾ ਜਿਹਾ ਹੁੰਦਾ ਵੀ ਮੈਂ ਜਾ ਕੇ ਕੈਨੇਡਾ ਦੇਖਾਂ।
ਹੂੰ। ਜੀ।
ਪਰ ਅੱਜ ਪੰਜਾਬੀ ਸਾਰੇ ਪੰਜਾਬ ਨੂੰ ਤੜਫਦੇ ਨੇ ਵੀ ਪੰਜਾਬ 'ਚ ਲੋਕਾਂ ਨੇ ਜਦੋਂ ਪਹਿਲਾਂ ਸਤਾਰਾਂ ਦੇ ਇਲੈਕਸ਼ਨ ਹੋਈ ਸੀ ਨਾ, ਆਮ ਆਦਮੀ ਪਾਰਟੀ, ਲੋਕਾਂ ਨੇ ਏਅਰਪੋਰਟ 'ਤੇ ਆ ਕੇ ਭੰਗੜੇ ਵੀ ਪਾਏ ਸੀ ਵੀ ਐਤਕੀ ਬਦਲਾਅ ਲੈ ਕੇ ਆਉਣਾ, ਅਸੀਂ ਵਾਪਸ ਆਉਣਾ, ਪੰਜਾਬ ਸੁਧਾਰਨਾ।
ਹੂੰ। ਹੂੰ। ਜੀ। ਜੀ।
ਪਰ ਉਹ ਆਸਾਂ ਸਾਰੀਆਂ ਧਰੀਆਂ ਦੀਆਂ ਧਰਾਈਆਂ ਧਰੀਆਂ ਹੀ ਰਹਿ ਗਈਆਂ, ਉਹ ਸਭ ਨਿਕਲ ਗਿਆ ਉਹ।
ਜੀ।
ਕਿਉਂ ਨਾ ਲੋਕ ਅੱਜ ਮੈਂ ਤੁਹਾਨੂੰ ਦੱਸਾਂ, ਤੁਸੀਂ ਸ਼ਾਇਦ ਦੋ ਚਾਰ ਦਿਨ ਪਹਿਲਾਂ ਦੀ ਗੱਲ ਆ, ਕਿਸੇ ਦੀ ਇੰਟਰਵਿਊ ਇਸ ਵਿਸ਼ੇ 'ਤੇ ਵੀ ਆਈ ਸੀ।
ਅੱਛ ਜੀ।
ਉਹ ਕਹਿੰਦਾ ਮੇਰੇ ਕੋਲ ਚਾਲੀ ਏਕੜ ਜ਼ਮੀਨ ਆ ਇੱਥੇ, ਮੈਨੂੰ ਠੇਕਾ ਹੀ ਨਹੀਂ ਮੁੱਕਦਾ।
ਹੂੰ। ਹੂੰ।
ਕਹਿੰਦਾ ਮੈਂ ਕੈਨੇਡਾ ਛੱਡ ਕੇ ਆ ਗਿਆ, ਮੇਰਾ ਕਹਿੰਦਾ ਇੱਕ ਛੋਟਾ ਜਿਹਾ ਕੰਮ ਪਟਵਾਰੀ ਤੇ ਕਾਨੂੰਗੋ ਤਹਿਸੀਲਦਾਰ ਤੱਕ ਸੀਗਾ, ਕਹਿੰਦਾ ਮੈਨੂੰ ਛੇ ਮਹੀਨੇ ਲੱਗ ਗਏ।
ਜੀ। ਹੂੰ। ਹੂੰ।
ਕਹਿੰਦਾ ਕੀ ਕਰਾਂ, ਅੱਕ ਕੇ ਇੱਥੋਂ ਮੈਂ ਦੁਬਾਰਾ ਉੱਥੇ ਜਾ ਕੇ ਚਲੇ ਗਿਆ।
ਜੀ।
ਲੋਕ ਅੱਕ ਕੇ ਆ ਜਾਂਦੇ ਆ, ਆਉਣਾ ਚਾਹੁੰਦੇ ਆ, ਪੰਜਾਬ ਨਾਲ ਪਿਆਰ ਆ ਵੀ ਅਸੀਂ ਪੰਜਾਬ ਵਰਗੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ ਆ, ਪੰਜਾਬ ਵਰਗੀ ਧਰਤੀ ਦੁਨੀਆ 'ਤੇ ਨਹੀਂ ਹੈਗੀ, ਨਾ ਉਪਜਾਊ ਧ ਧਰਤੀ ਆ, ਨਾ ਇਹੋ ਜਿਹਾ ਪਿਆਰ ਆ ਕਿਤੇ।
ਹੂੰ। ਹੂੰ। ਜੀ। ਹੂੰ।
ਲੋਕ ਮਜਬੂਰੀ ਨੂੰ ਜਾਂਦੇ ਆ, ਕੋਈ ਸ਼ੌਂਕ ਨੂੰ ਨਹੀਂ ਜਾਂਦੇ ਕੈਨੇਡਾ ਦੇ।
ਇਹ ਸਨ ਗੁਰਚਰਨ ਸਿੰਘ ਹਵਾਸ ਤੋਂ, ਜਿਨ੍ਹਾਂ ਨਾਲ ਅਸੀਂ ਅੱਜ ਦਿਲ ਦੀਆਂ ਗੱਲਾਂ ਕੀਤੀਆਂ ਔਰ ਦਿਲ ਘਰ ਦੀਆਂ ਨਿੱਜੀ ਗੱਲ ਅ, ਜ਼ਿੰਦਗੀ ਦੇ ਬਾਰੇ ਗੱਲਾਂ ਬਾਤਾਂ ਕੀਤੀਆਂ। ਔਰ ਨਾਲ ਹੀ ਅਸੀਂ ਰਾਜਨੀਤਿਕ ਦੇ ਵਿੱਚ ਜਦੋਂ ਦੇਖਿਆ ਕਿ ਕਾਫੀ ਸਮੇਂ ਦੇ ਵਿੱਚ ਪਹਿਲਾਂ ਕਿਸਾਨ ਯੂਨੀਅਨ ਦੇ ਨਾਲ ਵੀ ਸੰਬੰਧ ਰੱਖੇ ਹੋਏ ਉਹਨਾਂ ਨੇ, ਔਰ ਇੱਥੋਂ ਤੱਕ ਇਹ ਵੀ ਦੱਸਿਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਵੀ ਸਪੋਰਟ ਕਰਦੇ ਰਹੇ ਆ। ਔਰ ਅੱਗੇ ਇਹਨਾਂ ਨੇ ਇਹੀ ਗੱਲ ਕਹੀ ਆ ਕਿ ਅਸੀਂ ਕੋਈ ਵੀ ਅ, ਚਾਹੇ ਕੋਈ ਸ਼੍ਰੋਮਣੀ ਅਕਾਲੀ ਦਲ ਵਾਲਾ, ਚਾਹੇ ਕਾਂਗਰਸ ਤੋਂ ਆ, ਚਾਹੇ ਆਪ ਵਾਲਾ, ਕੋਈ ਵੀ ਸਾਨੂੰ ਇਸ ਚੀਜ਼ ਦਾ ਕੋਈ ਲਾਲਚ ਦਿੰਦਾ ਕਿ ਅਸੀਂ ਅ, ਉਸ ਦੇ ਵਿੱਚ ਸ਼ਾਮਲ ਹੋਈਏ ਤਾਂ ਸਾਨੂੰ ਕੋਈ ਅਹੁਦਾ ਦਿੱਤਾ ਜਾਵੇਗਾ, ਪਰ ਅਸੀਂ ਬਿਲਕੁਲ ਫ੍ਰੀ ਜ਼ਿੰਦਗੀ ਜੀਣਾ ਚਾਹੁੰਦੇ ਹਾਂ, ਨਾ ਹੀ ਅਸੀਂ ਕਿਸੇ ਪਾਰਟੀ ਨਾਲ ਕੋਈ ਸਮਝੌਤਾ ਰੱਖਣਾ ਚਾਹੁੰਦੇ ਹਾਂ। ਸੋ ਇਹ ਸੀ ਅੱਜ ਦੀ ਖਾਸ ਰਿਪੋਰਟ। ਇਸ ਦੇ ਨਾਲ ਹੀ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਸਾਥੀ ਕੈਮਰਾਮੈਨ ਅਰਜਨ ਸਿੰਘ ਦੇ ਨਾਲ ਸੋਨੀ ਬੋਥੜੀਆ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਦਿਲ ਦੀਆਂ ਗੱਲਾਂ।